ਸਤਿ ਸ਼੍ਰੀ ਅਕਾਲ ਜੀ, ਅਸੀਂ ਆਏ ਹੋਏ ਹਾਂ ਜੀ ਅੱਜ ਦਰਸ਼ਨ ਵੀਰੇ ਦੇ ਸ਼ੂਟ ਤੇ ਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਬਾਵਾ, ਬਬਲੂ, ਸਿੰਮੂ, ਟੀਨਾ, ਸਰਹੰਦ ਵਾਲੀ ਮੈਡਮ,
ਸਤਿ ਸ੍ਰੀ ਅਕਾਲ।
ਹਾਂ, ਮੈਨੂੰ ਪਤਾ ਹੀ ਸੀ ਵੀ ਹੁਣ ਕਹੂ ਸਰਹੰਦ ਵਾਲੀ।
ਵਿਸ਼ਾਲੀ, ਰਾਣੀ ਭੂਆ, ਆਕਾਸ਼, ਸ਼ੈਂਟੀ, ਈਸ਼ੂ ਤੇ ਮੈਂ। ਅਸੀਂ ਆਏ ਹਾਂ ਜੀ
ਲਾਈਟ ਭਜਾਤੀ।
ਆ
ਟੋਟਲ ਗਿਆਰਾਂ ਬਾਰਾਂ ਬੰਦੇ।
ਗੇਟ ਖੋਲਿਓ ਸੈਂਟੀ ਬਾਈ।
ਗੇਟ ਖੋਲੀ ਸ਼ਾਂਤੀ।
ਸ਼ੈਂਟੀ।
ਪਤਾ ਨਹੀਂ ਤਾਂ ਲਾਈਟ ਭੱਜ ਗਈ, ਪਤਾ ਨਹੀਂ ਉਹਨਾਂ ਨੂੰ ਐ ਪਤਾ ਲੱਗ ਗਿਆ ਵੀ ਇਹ ਬਲੌਗ ਬਣਾ ਰਹੇ ਨੇ, ਉਹਨਾਂ ਨੇ ਕੱਟਤੀ।
ਹਾਂ, ਪਤਾ ਨਹੀਂ ਐ ਪਤਾ ਲੱਗਿਆ ਸੈਂਟੀ ਆਇਆ।
ਹਾਂ,
ਸਤਿ ਸ਼੍ਰੀ ਅਕਾਲ ਬਾਈ।
ਤੇ ਬਈ ਸਾਡੇ ਇਸ਼ੂ ਨੇ ਨਾ ਅੱਜ ਸੋਚਿਆ ਸੀ ਵੀ ਮੈਂ ਬਈ ਪਾਰਲਰ ਦਾ ਕੰਮ ਸਿੱਖਾਂ। ਚਲੋ ਉਹ ਕਲਿੱਪਾਂ ਮੈਂ ਤੁਹਾਨੂੰ ਅੱਗੇ ਦਿਖਾਉਂਗੀ, ਤੁਸੀਂ ਦੇਖਿਓ ਵੀ ਕੀ ਕੁਛ ਕੀਤਾ ਇਹਨੇ। ਤੇ ਇਸ਼ੂ ਮਾੜਾ ਜਿਹਾ ਹੁਣ ਦੱਸੀ ਵੀ ਤੇਰਾ ਵਿਆਹ ਕਦੋਂ ਆ?
ਮੇਰਾ ਵਿਆਹ ਮਤਲਬ ਹਲੇ ਆਪਾਂ ਉਹ ਕਰ ਰਹੇ ਹਾਂ ਪਲਾਨ, ਤੇ ਦੱਸਾਂਗੇ ਤੁਹਾਨੂੰ।
ਮੁੰਡਾ ਸੰਗਦਾ ਹੈ। ਮੁੰਡਾ ਸੰਗਦਾ ਹੈ।
ਚਲੋ ਉਹ ਛੱਡੋ, ਗਾਣਾ ਸੁਣਾ ਦੇ ਇੱਕ।
ਹਾਂ,
ਹਾਂ, ਵਿਆਹ ਤੇ ਕਿਹੜਾ ਆਦੀ ਘਰ ਵਾਲੀ ਨੂੰ ਕਿਹੜਾ
ਨਾ ਨਾ ਨਾ, ਪਹਿਲਾਂ ਉਹ ਸ਼ਾਇਰੀ ਸੁਣਾਣੀ ਹੈ।
ਆਦੀ ਘਰ ਵਾਲੀ ਨੂੰ ਕਿਹੜਾ ਡੈਡੀਕੇਟ ਕਰੇਗਾ Song, ਉਹ ਦੱਸ ਦੇ।
ਜਿਹੜੀ ਫੇਲ ਕੀਤੀ ਹੋਈ ਹੈ, ਪਹਿਲਾਂ ਉਹ ਸ਼ਾਇਰੀ ਸੁਣਾਣੀ ਹੈ।
ਉਹ ਸ਼ਾਇਰੀ ਕਹਿੰਦਾ, ਸਭ ਤੋਂ ਸੋਹਣੀ ਤੇਰੀ ਸਾਦਗੀ, ਤੇਰੀ ਸਾਦਗੀ ਨੂੰ ਮੁੱਲ ਕੀ ਦੇਣਾ।
ਹੂੰ ਹੂੰ
ਪਹਿਲਾਂ ਸੋਚਿਆ ਸੀ ਤੈਨੂੰ ਫੁੱਲ ਦੇਵਾਂਗਾ, ਫਿਰ ਸੋਚਿਆ ਫੁੱਲ ਨੂੰ ਫੁੱਲ ਕੀ ਦੇਣਾ।
ਹੂੰ ਓ
ਵਾਹ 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 ਵਾਹ।
ਕਿ ਕਿਤੇ
ਇਹ ਜਦ ਤੁਹਾਨੂੰ ਸ਼ੇਅਰ ਸਮਝ ਆਵੇ ਚਾਹੇ ਨਾ ਆਵੇ, ਵਾਹ ਵਾਹ ਜ਼ਰੂਰ ਕਰਨੀ ਹੈ।
ਹੂੰ ਹਾਂ ਠੀਕ ਹੈ।
ਇਹ ਅਸੀਂ ਵਾਹ ਵਾਹ ਕਰ ਦਿੰਦੇ, ਪਰ ਇਹ ਸਾਨੇ ਬਹੁਤ ਵਾਰੀ ਸੁਣ ਲਈ।
ਇਹ ਇਹ ਜ਼ਰੂਰ।
ਹੂੰ।
ਅਸੀਂ ਨੇ ਹਰ ਐਪੀਸੋਡ ਦੇ ਵਿੱਚ ਸੁਣ ਲਈ।
ਤੇ ਠੀਕ ਹੈ, ਕੋਈ ਕੁਝ ਹੋਰ ਸੁਣਾਈਏ?
ਨਹੀਂ ਨਹੀਂ, ਤੂੰ ਮੈਨੂੰ ਗੱਲ ਸੁਣ, ਜਿਹੜਾ ਘਰ ਵਾਲੀ ਨੂੰ ਡੈਡੀਕੇਟ ਕਰੇਗਾ Song ਆਪਦੇ ਵਿਆਹ 'ਚ,
ਹੂੰ,
ਹਾਂ, ਉਹ ਵਾਲਾ ਸੁਣਾਓ।
ਓਹੋ।
ਕਿਉਂਕਿ ਆਡੀਅੰਸ ਤਾਂ ਆਪਣੇ ਵਿਆਹ 'ਚ ਪਹੁੰਚ ਨਹੀਂ ਸਕਦੀ, ਉਹ ਇੱਥੇ ਹੀ ਸੁਣ
ਮਹਾਰਾਣੀ ਵਾਲਾ।
ਆ
ਸਕਦੀ ਆ।
ਸੋਹਣਾ ਚੰਦਨ ਦਾ ਚਰਖਾ ਬਣਾਉਣਾ, ਮੇਰੇ ਜਿਗਰ ਦੀਏ ਰਾਣੀਏ ਨੀ।
ਇਹ ਸੁਣਾਏਗਾ ਉਹਨੂੰ?
ਸੋਹਣਾ ਚੰਦਨ ਦਾ ਚਰਖਾ ਬਣਾਉਣਾ।
ਮੈਂ ਕਿਹਾ ਟੀਨਾ ਪਤਾ ਨੀ ਥੱਲੇ ਨੂੰ ਕਾਹਦੇ ਦੇਖਦੀ ਆ।
ਪਹਿਲਾਂ ਤਾਂ ਪਹਿਲਾਂ ਤਾਂ ਇਹਨਾਂ ਨੂੰ ਐ ਪੁੱਛੋ ਵੀ ਬਈ ਜਦੋਂ ਕੋਈ ਸੁਣਾ ਰਿਹਾ ਹੁੰਦਾ ਬੋਲਦੇ ਹੁੰਦੇ ਨੇ ਵਿੱਚ
ਹਾਂ
ਇਹ ਫਿਰ ਅਨਪੜ੍ਹ ਟੋਲਾ, ਇਹਨੂੰ ਕੀ ਪਤਾ,
ਬੋਲਦੇ ਨਹੀਂ ਹੁੰਦੇ ਸਾ- ਸਾਰੇ ਪੁੱਤ ਸਾਰੇ।
ਹੈ? ਇਹ ਸਤਿੰਦਰ ਸਰਤਾਜ ਦੀ ਮਹਿਫਲ ਥੋੜੀ ਸੁਣ ਸਕਦੇ ਨੇ।
ਇਹ ਨਹੀਂ ਸੁਣ ਸਕਦੇ।
ਨਾ ਨਾ ਨਾ, ਇਹ ਤਾਂ ਲਾਭ ਹੀਰਾ ਸੁਣਨ ਵਾਲੇ ਨੇ।
ਇਹਦਾ ਮਨ ਕਰੇ ਉਹਦਾ ਹਾਰਮੋਨੀਅਮ ਚੱਕ ਕੇ ਪਰਾਂ ਲੈ ਜਾਣ,
ਹਾਂ।
ਹਾਂ, ਨਹੀਂ, ਵਿੱਚ ਸਤਿੰਦਰ ਸਰਤਾਜ ਨੂੰ ਇਹ ਅਨਾਉਂਸਮੈਂਟ ਕਰਨੀ
ਕੀ ਕਹੀ ਜਾਂਦਾ।
ਹੂੰ
ਬਾਈ, ਅੱਗੋਂ ਚੁਗਲੀਆਂ ਚਾਗਲੀਆਂ ਬਾਅਦ ਚ ਕਰਨੀਆਂ, ਬੀਬੀਆਂ ਚੁਗਲੀਆਂ ਬਾਅਦ ਚ ਕਰਨ।
ਹੂੰ। ਹੋ ਲੈ ਕੇ ਪਰੀਆਂ ਦੇ ਦੇਸੋਂ ਜਾਮ ਨੂੰ ਮੈਂ ਤੇਰਾ ਜਾਮਣੀ ਦੁਪੱਟਾ ਰੰਗਵਾਉਂ।
ਹੈਲੋ, ਕੋਈ ਸ਼ੂਟ ਚੱਲਦਾ, ਡਿਸਟਰਬ ਥੋੜੀ ਕਰੀਦਾ।
ਯਾਰ ਮੈਨੂੰ ਇੱਕ ਗੱਲ ਬਈ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਤੂੰ ਫੋਨ ਇੱਕ ਮਿੰਟ ਬਾਅਦ ਚੱਕ ਲੈ।
ਨਾਲੇ
ਭਾਈ ਮੈਂ ਹੁਣ ਕੀ ਕਰਾਂ, ਹੁਣ ਕਹਿ ਤਾਂ ਦਿੱਤਾ ਵੀ ਸ਼ੂਟ ਚੱਲਦਾ ਭਾਈ, ਹੋਰ ਕੀ ਕਹਾਂ ਮੈਂ?
ਨਹੀਂ ਫਿਰ ਤੂੰ ਫੋਨ ਹੀ ਬਾਅਦ ਨਹੀਂ, ਨਾ ਨਾ, ਜਦੋਂ ਜਦੋਂ ਫੋਨ ਚੱਕ ਕੇ ਇੰਨੀ ਗੱਲ ਕਹਿਣੀ ਹੈ ਵੀ ਹੈਲੋ ਇੱਕ ਮਿੰਟ ਸ਼ੂਟ ਚੱਲਦਾ ਬਾਅਦ ਚ, ਵੀ ਤੂੰ ਉਹਨੂੰ ਚੱਕ ਹੀ ਬਾਅਦ ਚ ਲੈ।
ਨਾਲੇ ਡਿਸਟਰਬ ਕਰੀ ਜਾਂਦੀ ਆ।
ਕਿਉਂ ਚੱਕਾਂ?
ਨਹੀਂ, ਫੋਨ ਚੱਕ ਕੇ ਕਹਿੰਦੀ ਸ਼ੂਟ ਚੱਲਦਾ, ਡਿਸਟਰਬ ਥੋੜੀ ਕਰਨਾ, ਤੇ ਨਾਲੇ ਡਿਸਟਰਬ ਕਰੀ ਵੀ ਜਾਂਦੀ ਐ।
ਚਲੋ ਵਧੀਆ ਹੋ ਗਿਆ ਨਾ, ਵਧੀਆ ਮਹਿਫਲ ਤਾਂ ਲੱਗਦੀ ਰੱਖਣ।
ਕੋਈ ਕੋਈ ਹੋਰ ਗਾਣਾ ਸੁਣਾਓ।
ਸਾਰੇ
ਹਾਂ,
ਚੱਲ ਕੋਈ ਨਾ, ਸਾਨੂੰ ਪਤਾ ਲੱਗ ਗਿਆ ਵੀ ਇਸ਼ੂ ਇਹ ਗਾਣਾ ਜੀ ਵਿਆਹ ਤੇ ਆਪਦੀ ਘਰ ਵਾਲੀ ਨੂੰ ਡੈਡੀਕੇਟ ਕਰਨ ਜਾ ਰਿਹਾ ਹੈ।
ਹਾਂ ਜੀ ਹਾਂ।
ਉਹ ਆਪਾਂ ਅਮ, ਬਾਅਦ ਚ ਦਿਖਾਵਾਂਗੇ ਵੀ ਇਹਨੇ ਕਦੋਂ ਡੈਡੀਕੇਟ ਕੀਤਾ, ਠੀਕ ਆ? ਤੁਹਾਡੇ ਤੱਕ।
ਹੁਣ ਇਹ ਬਲੌਗ ਚੱਲ ਰਿਹਾ, ਪੋਡਕਾਸਟ ਚੱਲ ਰਿਹਾ।
ਵੀ ਕ- ਕਦੋਂ ਡੈਡੀਕੇਟ ਕੀਤਾ ਵਿਆਹ ਅੱਜ ਹੀ ਨਹੀਂ ਹੈਗਾ ਕਿਤੇ, ਤੁਸੀਂ ਬਲੌਗ 'ਚ ਦੇਖੀ ਜਾਓ ਵੀ ਗਾਣਾ ਕਿੱਥੇ ਡੈਡੀਕੇਟ ਕਰਿਆ।
ਹਾਂ
ਉਹ ਆਪਾਂ ਤੁਹਾਨੂੰ ਦਿਖਾਵਾਂਗੇ, ਅੱਗੇ ਦਿਖਾਵਾਂਗੇ, ਹੋ ਸਕਦਾ ਤੁਹਾਨੂੰ ਅਗਲੇ ਸਾਲ ਦਿਖਾਈਏ, ਕਦੋਂ ਦਿਖਾਈਏ।
ਹਾਂ, ਅੱਜ ਨਹੀਂ, ਉਹ ਅੱਗੇ ਦਿਖਾਵਾਂਗੇ ਤੁਹਾਨੂੰ। ਘੈਂਟ ਘੈਂਟ ਸਾਡੇ ਜੀ, ਮੇਰੇ, ਤਾਰੀ ਦੇ, ਇਸ਼ੂ ਦੇ ਤੇ ਅਹ, ਹੋਰ ਕਿਹਦਾ ਅਕਾਊਂਟ ਆ, ਵਿਸ਼ਾਲੀ, ਸਭ ਦੇ ਅਕਾਊਂਟਾਂ ਤੇ ਘੈਂਟ ਘੈਂਟ ਚੀਜ਼ਾਂ ਆਉਣ ਵਾਲੀਆਂ ਨੇ, ਔਨ the ਵੇ ਨੇ ਉਹ, ਹੌਲੀ ਹੌਲੀ ਤਿਆਰੀਆਂ ਚੱਲ ਰਹੀਆਂ ਨੇ ਉਹਨਾਂ ਦੀਆਂ ਤੇ ਜਨਵਰੀ ਫਰਵਰੀ ਚ ਲੈਂਡ ਹੋ ਜੂ ਸਾਰੀ ਚੀਜ਼ ਐਂ ਕਰਕੇ।
ਹੂੰ ਹੂੰ
ਤੇ ਤੁਸੀਂ ਬਸ ਸਾਡੇ ਨਾਲ ਨਾ ਹੁਣ ਦਾ ਪਿਆਰ ਰਾਬਤਾ ਜਿਹੜਾ ਉਹ ਕਾਇਮ ਕਰ ਲਓ ਵੀ ਅਸੀਂ ਕੀ ਕੁਛ ਲੈ ਕੇ ਆਵਾਂਗੇ ਤੁਹਾਡੇ ਲਈ, ਠੀਕ ਆ?
ਹੂੰ ਹੂੰ ਜਿਉਂਦੇ ਰਹੋ।
ਹਾਂ, ਇਸ਼ੂ ਦਾ ਚੈਨਲ ਜਿਹੜਾ ਵਲੌਗ ਵਾਲਾ, ਇਸ਼ੂ ਇਸ਼ੂ
ਇਸ਼ੂ ਰੰਗੜਿਆਲ।
ਇਸ਼ੂ ਰੰਗੜਿਆਲ, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਉਹਦੇ ਤੇ ਤੁਹਾਨੂੰ ਸਾਰਾ ਕੁਝ ਲਾਈਵ ਦੇਖਣ ਨੂੰ ਮਿਲੂਗਾ।
ਹੂੰ ਤੇ ਇਸ਼ੂ ਚਾਹਰ ਵਾਲਾ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਯਾਰ।
ਓਕੇ, ਹਾਂ, ਤੇ ਜਿਹੜਾ ਇਸ਼ੂ ਚਾਹਰ ਵਾਲਾ ਚੈਨਲ ਆ ਬਈ, ਉਹ ਤੇ ਸੀਰੀਜ਼ ਚੱਲ ਰਹੀਆਂ ਨੇ, ਉਹਨੂੰ ਤੁਸੀਂ ਦੇਖ ਹੀ ਨਹੀਂ ਰਹੇ, ਪਤਾ ਨਹੀਂ ਕਾਹ ਤੋਂ, ਕਿੱਥੇ ਸੁੱਤੇ ਪਏ ਹੋ ਤੁਸੀਂ?
ਹੋਰ ਯਾਰ
ਹੈਂ, ਕਿੱਥੇ ਸੁੱਤੇ ਪਏ ਹੋ? ਉੱਠ ਜਾਓ।
ਉਹਦੇ 'ਚ ਇਹਨਾਂ ਨੂੰ ਅਸਲ 'ਚ ਨਾ ਜਿਹੜੀ ਉਹ ਸੀਰੀ ਅਸਲ 'ਚ ਨਾ ਜਿਹੜੀ ਸੀਰੀਜ਼ ਚਲਾਈ ਹੈ ਇਸ਼ੂ ਚਾਹਰ ਚੈਨਲ ਤੇ, ਹੁਣ ਮੈਂ ਕੱਲ ਨੂੰ ਜਾਂ ਪਰਸੋਂ ਨੂੰ ਅਪਲੋਡ ਕਰੂੰਗਾ ਉਹ ਇਸ਼ੂ ਦਾ ਵਿਆਹ।
ਇੱਥੇ ਸੁੱਤੇ ਪਏ ਨੇ, ਆ ਦੇਖੋ।
ਹੂੰ
ਪਹਿਲਾਂ ਵਿਆਹ ਵਾਲੀ ਤਰੀਕ ਨਹੀਂ ਆਪਾਂ ਬਣਾਉਂਦੇ ਸੀ, ਉਹਦੇ 'ਚ ਸਾਰਿਆਂ ਦੀਆਂ ਉਹ ਕੰਪਲੇਨਾਂ ਆਉਂਦੀਆਂ ਸੀ ਵੀ ਯਾਰ ਤੁਸੀਂ ਵਿਆਹ ਨਹੀਂ ਦਿਖਾਇਆ।
ਹੂੰ ਹੂੰ
ਹੁਣ ਮੈਂ ਆਖਿਆ ਮੈਂ ਕਿਹਾ ਜੇ ਇਹਦੇ ਵਿਊ ਵਧੀਆ ਆਈ ਗਏ, ਚਾਰ ਰੁਪਏ ਬਣੀ ਗਏ, ਤੁਹਾਨੂੰ ਅਸਲੀ ਦਾ ਵਿਆਹ ਦਿਖਾਵਾਂਗੇ ਪੱਕਾ, ਪ੍ਰੋਮਿਸ ਹੋ ਗਿਆ ਤੁਹਾਡੇ ਨਾਲ।
ਇਹ ਵਲੌਗ ਪਾਊਗਾ ਆਪਦੇ ਵਿਆਹ ਵਿਆਹ ਦੇ ਜੀ। ਤੇ ਵਿਆਹ ਅਸੀਂ ਤੁਹਾਨੂੰ ਦੱਸਦੇ ਆ, ਤੁਸੀਂ ਕਮੈਂਟਾਂ 'ਚ ਦੱਸਣਾ, ਅਸੀਂ ਤੁਹਾਨੂੰ ਮਹੀਨੇ ਦੱਸਦੇ ਆ ਵੀ ਜਨਵਰੀ ਕੇ ਫਰਵਰੀ, ਜਿਹਦੀਆਂ ਵੋਟਾਂ ਜਿਹੜੇ ਮਹੀਨੇ ਦੀਆਂ ਜ਼ਿਆਦਾ ਆਈਆਂ, ਅਸੀਂ ਇਸ਼ੂ ਦਾ ਵਿਆਹ ਉਸੇ ਮਹੀਨੇ 'ਚ ਹੀ ਕਰਨਾ।
ਉਸੇ ਮਹੀਨੇ ਦਸੰਬਰ ਨਾ, ਦਸੰਬਰ ਨਹੀਂ, ਨਵੰਬਰ, ਜਨਵਰੀ, ਫਰਵਰੀ ਤੇ ਮਾਰਚ।
ਚਾਰ ਮਹੀਨਿਆਂ 'ਚ ਤੁਸੀਂ ਦੱਸਿਓ। ਵੈਸੇ ਤਾਂ ਅਸੀਂ ਤਾਂ ਡਿਸਾਈਡ ਕੀਤਾ ਹੋਇਆ ਵੀ ਕਿਹੜਾ ਮਹੀਨਾ ਹੋ ਸਕਦਾ ਵੀ ਜਦੋਂ ਇਹਦਾ ਵਿਆਹ ਹੋਵੇ, ਦੱਸਿਓ, ਠੀਕ ਆ?
ਹਾਂ ਤੇ ਬਾਕੀ ਸਾਰਿਆਂ ਨਾਲ ਬਹੁਤ ਸਾਰਾ ਪਿਆਰ। ਤੇ ਸਾਡਾ ਕੈਮਰਾਮੈਨ ਟੀਨਾ ਢਿੱਲੋਂ,
ਟੀਨਾ ਢਿੱਲੋਂ, ਨਾ ਨਾ ਟੀਨਾ ਨਰੈਣ।
ਨਰੈਣ ਹੈ।
ਟੀਨਾ ਟੀਨਾ ਟੀਨਾ
ਲੈ ਟੀਨਾ, ਮੈਂ ਦਿਖਾਵਾਂ ਤੇਰੀ ਸ਼ਕਲ,
ਬਸ।
ਨਰੈਣ।
ਦਿਖਾ
ਹਾਂ, ਦੱਸੋ।
ਤੇ
ਟੀਨਾ।
ਮੇਰੇ ਵੀ ਆ ਕੱਢ ਤੂੰ ਕੋਡੀ ਜੀ ਦੇ ਬਾਹਰ ਰਾਣੀ।
ਹਾਂ, ਬੋਲੋ ਬੋਲੋ, ਕੀ ਬੋਲਦੇ ਹੋ?
ਤੇ ਮੈਂ ਕਿਹਾ ਟੀਨਾ ਨਰੈਣ ਸਾਡਾ ਕੈਮਰਾਮੈਨ, ਉਹਦਾ ਹੀ ਬਹੁਤ ਧੰਨਵਾਦ ਹੈ।
ਅੱਛਾ।
ਕਹਿੰਦਾ ਹੋ ਮੈਨੂੰ ਬੜਾ ਪਿਆਰਾ ਲੱਗਦਾ ਏ ਨੀ ਤੇਰੇ ਵਾਲਾਂ ਵਿੱਚ ਲਾ ਚੀਰ ਕੁੜੇ, ਮੈਨੂੰ ਬੜਾ ਪਿਆਰਾ ਲੱਗਦਾ ਏ ਨੀ ਤੇਰੇ ਵਾਲਾਂ ਵਿੱਚ ਲਾ ਚੀਰ ਕੁੜੇ, ਕਿਉਂ ਹੱਥ ਵਿਖਾਉਂਦੀ ਫਿਰਦੀ ਐ ਆ ਬਣ ਮੇਰੀ ਤਕਦੀਰ ਕੁੜੇ, ਨੀ ਮੈਨੂੰ ਬੜਾ ਪਿਆਰਾ ਟਨ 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 ਹੋ ਬੜਾ ਪਿਆਰਾ ਲੱਗਦਾ ਏ ਨੀ ਤੇਰੇ ਵਾਲਾਂ ਵਿੱਚ ਲਾ ਚੀਰ ਕੁੜੇ।
ਨਾਲ ਤੁਹਾਡੇ ਕੋਰੀਓਗ੍ਰਾਫਰ ਬੈਠੇ ਨੇ।
ਹੋਏ ਨਾ ਪੰਡਤਾਂ ਤੈਨੂੰ ਕੀ ਦੱਸਣਾ, ਓ ਮੈਂ ਦੱਸਦਾ ਕੀ ਹੋਣਾ ਏ, ਹੋ ਤੈਨੂੰ ਗਾਨੀ ਵਾਲੀ ਮਣਕੇ ਵਿੱਚ ਸੁੱਚੇ ਮੋਤੀ ਵਾਂਗ ਪਰੋਣਾ ਏ, ਨੀ ਸੁੱਚੇ ਮੋਤੀ ਵਾਂਗ ਪਰੋਣਾ ਏ।
ਸਿੰਮੂ, ਗੇਟ ਖੋਲ ਕੇ ਆ, ਸਾਫ਼ ਨਹੀਂ ਆ ਰਿਹਾ ਮਾਂ।
ਨਣ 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 ਤੀਰ ਕੁੜੇ, ਮੈਨੂੰ ਬੜਾ ਪਿਆਰਾ ਲੱਗਦਾ ਏ ਨੀ ਤੇਰੇ ਵਾਲਾਂ ਵਿੱਚ ਲਾ ਚੀਰ ਕੁੜੇ।
ਤੁਸੀਂ ਇਹ ਦੇਖੋ, ਤੁਹਾਡੇ ਕੋਲ ਕੋਰੀਓਗ੍ਰਾਫਰ ਬੈਠੇ ਨੇ, ਨਾਲ ਦੀ ਨਾਲ ਤੁਹਾਡੇ ਗਾਣੇ ਤੇ ਕੋਰੀਓਗ੍ਰਾਫੀ ਕਰਤੀ ਇਹਨਾਂ ਨੇ।
ਯੈਸ, ਕਿ ਕਿਸੇ ਨੇ ਵੀ ਡਾਂਸ ਸਿੱਖਣਾ ਹੋਵੇ, ਐਕਟਿੰਗ ਸਕਿੱਲਸ ਸਿੱਖਣੇ ਹੋਣ, ਤਾਂ ਮੈਂ ਆਪਦੀ ਅਕੈਡਮੀ ਓਪਨ ਕਰਨ ਜਾ ਰਹੀ ਹਾਂ, ਬਰਾੜ ਅਕੈਡਮੀ, ਠੀਕ ਆ?
ਇਹ ਫਿਰ ਟੈਲੈਂਟ ਦਾ ਇਹੀ। ਹੂੰ ਉੱਥੇ ਸਿਖਾਉਂਗਾ ਸਾਰਾ ਕੁਝ ਮੈਂ।
ਤੇ ਉਹਦੇ ਵਿੱਚ ਤੁਹਾਨੂੰ ਹਾਂ ਉਹਦੇ ਵਿੱਚ ਤੁਹਾਨੂੰ ਸਿੰਗਿੰਗ, ਡਾਂਸ, ਭੰਗੜਾ, ਬੋਲੀਆਂ, ਗਿੱਧਾ ਸਾਰਾ ਕੁਝ ਸਿਖਾਇਆ ਜਾਊਗਾ, ਕੋਰੀਓਗ੍ਰਾਫੀ ਤੇ ਐਕਟਿੰਗ।
ਜਾਂ ਖੋਲ ਕੇ ਆ ਫਿਰ
ਓਕੇ ਜੀ, ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, ਇੰਸਟਾ ਤੇ ਡੀਐਮ ਕਰ ਸਕਦੇ ਹੋ।
ਹੂੰ
ਤੁਸੀਂ ਲਹਿਰੇ ਗਾਗੇ ਵਿੱਚ ਆਪਣੀ ਅਕੈਡਮੀ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ, ਜਿਹੜੀ ਹਜੇ ਅਸੀਂ ਓਪਨ ਨਹੀਂ ਕੀਤੀ, ਕਰਾਂਗੇ। ਠੀਕ ਆ?
ਵਿਜ਼ਿਟ ਪਹਿਲੀ ਕਰ ਲਈਏ।
ਹੂੰ ਨਾ ਵਿਜ਼ਿਟ ਤਾਂ ਅਸੀਂ ਤਾਂ ਕਹਿੰਦੇ ਆ ਨਾ ਵੀ ਉਹ ਰ- ਸਾਡੇ ਨਾਲ ਰਲ ਕੇ ਲੱਭ ਲੈਣਗੇ ਵੀ ਵੀ
ਹਾਂ, ਆਪਾਂ ਰਲ ਕੇ ਲੱਭ ਲਾਂਗੇ ਵੀ ਜਿਹੜੀ ਲੋਕੇਸ਼ਨ ਤੁਹਾਨੂੰ ਨੇੜੇ ਲੱਗਦੀ ਹੋਈ, ਆਪਾਂ ਉੱਥੇ ਹੀ ਥਾਂ ਲੈ ਲਾਂਗੇ।
ਹੂੰ ਪਰ ਬਾਈ ਬਣ ਕੇ ਮੋਗੇ ਮੂਗੇ ਕਣੀ ਨਾ ਕਿਹੋ ਯਾਰ, ਸਾਨੂੰ ਦੂਰ ਪੈ ਜਾਂਦਾ।
ਠੀਕ ਹੈ ਜੀ। ਹਾਂ, ਫਿਰ ਅਸੀਂ ਰੋਜ਼ ਮੈਂ, ਤਾਰੀ, ਇਸ਼ੂ, ਅ, ਟੀਨਾ, ਅਸੀਂ ਸਾਰੇ ਜਾਣੇ ਤੁਹਾਨੂੰ ਸਿਖਾਉਣ ਆਇਆ ਕਰਾਂਗੇ ਸ਼ਾਮ ਵੇਲੇ ਦੋ ਘੰਟੇ।
ਹਾਂ, ਪਰ ਅਸੀਂ ਤੁਹਾਡੇ ਤੋਂ ਵੀ ਕੁਝ ਸਿੱਖਿਆ ਕਰਾਂਗੇ। ਕਈ ਵਾਰੀ ਐਂ ਹੁੰਦਾ ਵੀ ਯਾਰ ਕਿਸੇ ਬੰਦੇ 'ਚ ਕੋਈ ਟੈਲੈਂਟ ਜ਼ਿਆਦਾ ਹੁੰਦਾ।
ਹਾਂ ਹਾਂ, ਕਈ ਨਾ ਬਹੁਤ ਟੈਲੈਂਟਡ ਬੰਦੇ ਆ ਜਿਹੜੇ ਉਹ ਵਿਚਾਰੇ ਨਾ ਘਰੇ ਆਪਦਾ ਹੁਨਰ ਦਿਖਾਈ ਜਾਂਦੇ ਰਹਿੰਦੇ ਆ।
ਬਾਈ ਯਾਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਸੱਚੀ ਮੇਰੇ ਦਿਲ, ਅੱਜ ਮੈਂ ਮਨਪ੍ਰੀਤ ਨਾਲ ਗੱਲ ਵੀ ਕਰੀ ਜਾਂਦਾ ਸੀ ਆਉਂਦਾ ਹੋਇਆ, ਜਿੱਦਣ ਕਦੇ ਨਾ ਜੇ ਕਦੇ ਮੈਂ ਪੋਡਕਾਸਟ ਕਰਿਆ ਤਾਂ ਮੈਂ ਜ਼ਰੂਰ ਕਹੂੰਗਾ, ਇਹ ਮਜ਼ਾਕ ਵਾਲੀ ਗੱਲ ਨਹੀਂ ਬਾਈ, ਜਿਹੜੇ YouTube ਤੇ ਆਰਟਿਸਟ ਆਉਂਦੇ ਨੇ ਬਾਈ ਸੱਚੀ ਉਹ ਨਾ ਵੀ ਯਾਰ ਬਹੁਤ ਤੰਗ ਕਰਦੇ ਨੇ, ਮਜ਼ਾਕ ਵਾਲੀ ਗੱਲ ਨਹੀਂ, ਇਹ ਮੈਂ ਸੱਚੀ ਦਿਲੋਂ ਕਹਿਣਾ ਇਹ।
ਹੂੰ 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 ਹੂੰ
ਨਾਲੇ ਤਾਂ ਐਂ ਕਹਿਣਗੇ ਵੀ ਸਾਨੂੰ ਪੈਸੇ ਪੂਰੇ ਚਾਹੀਦੇ ਨੇ, ਨਾਲੇ ਐਂ ਕਹਿਣਗੇ ਵੀ ਅਸੀਂ ਭੱਜ ਛੇਤੀ ਜਾਈਏ, ਵੀ ਠੀਕ ਹੈ ਵੀ ਅਸੀਂ ਬਾਰਾਂ ਵਜੇ ਆਈਏ ਤੇ ਚਾਰ ਵਜੇ ਅਸੀਂ ਭੱਜੀਏ।
ਹੂੰ ਹੂੰ
ਜਿਹੜੇ ਦਾ ਅਗਲੇ ਦਾ ਕੰਮ ਹੁੰਦਾ ਉਹਨੂੰ ਨਹੀਂ ਦੇਖਦੇ। ਜਿਹੜੇ ਬੰਦੇ ਨਵੇਂ ਚੈਨਲ ਸ਼ੁਰੂ ਕਰਦੇ ਨੇ ਉਹ ਉਹਨਾਂ ਤੋਂ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਇਆ ਲੈ ਲੈਂਦੇ ਨੇ, ਕਿਉਂਕਿ ਜਦੋਂ ਫਿਰ ਉਹ ਬੰਦਿਆਂ ਦਾ ਝੁੱਗਾ ਚੌੜ ਹੋ ਜਾਂਦਾ ਫਿਰ ਉਹ ਚੁੱਪ ਕਰਕੇ ਬਹਿ ਜਾਂਦੇ ਨੇ ਵਿਚਾਰੇ।
ਅਹ ਮੰਨ ਲਓ ਅਸੀਂ ਵੈਕੈਂਸੀ ਵੀ ਪਾ ਰਹੇ ਹਾਂ ਆਪਦੇ ਵਲੌਗ ਦੇ ਵਿੱਚ ਵੀ ਸਾਨੂੰ ਨਵੇਂ ਆਰਟਿਸਟਾਂ ਦੀ ਲੋੜ ਆ, ਸਪੈਸ਼ਲੀ ਬੀਬੀਆਂ।
ਹਾਂ,
ਮੰਨ ਲਓ ਸਾਡੀ ਆਂਟੀ ਦੀਆਂ ਉਮਰਾਂ ਦੀਆਂ ਹੋ ਗਈਆਂ ਜਾਂ ਮੰਮੀ ਦੀਆਂ ਉਮਰਾਂ ਦੀਆਂ ਹੋ ਗਈਆਂ, ਵੀ ਸਾਨੂੰ ਉਹ ਆਂਟੀਆਂ ਚਾਹੀਦੀਆਂ ਨੇ।
ਜਾਂ ਕੁੜੀਆਂ ਹੋ ਗਈਆਂ।
ਹਾਂ, ਕੁੜੀਆਂ ਵੀ ਚਾਹੀਦੀਆਂ ਨੇ ਆਲਮੋਸਟ ਜ਼ਿਆਦਾ ਤਾਂ।
ਹੂੰ
ਤੇ ਸਾਨੂੰ ਪਲੀਜ਼ ਡੀਐਮ ਕਰਿਓ। ਵੈਸੇ ਮੈਨੂੰ ਬਹੁਤ ਡੀਐਮ ਆਉਂਦੇ ਨੇ ਪਰ ਮੈਂ ਨਹੀਂ ਦੇਖ ਪਾਉਂਦੀ, ਹੁਣ ਜ਼ਰੂਰ ਦੇਖੂੰਗੀ। ਜਦੋਂ ਤੁਸੀਂ ਸਾਡਾ ਵਲੌਗ ਦੇਖ ਕੇ ਡੀਐਮ ਕੀਤਾ ਤਾਂ ਰਿਪਲਾਈ ਦੇਵਾਂਗੇ।
ਤੁਸੀਂ ਮੈਨੂੰ ਕਰ ਦਿਓ ਜਾਂ ਮੈਸੇਜ।
ਹਾਂ, ਇਸ਼ੂ ਦੀ ਆਈਡੀ ਤੇ ਕਰ ਦਿਓ ਜਾਂ ਮੇਰੀ ਆਈਡੀ ਤੇ ਕਰ ਦਿਓ। ਬਸ ਕੁਛ ਨਹੀਂ ਕਰਨਾ, ਪ੍ਰੋਫਾਈਲ ਭੇਜ ਦਿਓ, ਨਾਮ ਭੇਜ ਦਿਓ ਤੇ ਫੋਟੋਆਂ ਭੇਜ ਦਿਓ ਚਾਰ ਪੰਜ।
ਹੂੰ
ਜੇ ਤੁਹਾਡੇ ਚ ਐਕਟਿੰਗ ਸਕਿੱਲਸ ਹੈਗੇ, ਆਪਾਂ ਤੁਹਾਨੂੰ ਜ਼ਰੂਰ ਮੌਕਾ ਦੇਵਾਂਗੇ, ਤੁਹਾਨੂੰ ਸੱਦਾਂਗੇ।
ਪਰ ਨਾ ਯਾਰ ਕੰਮ ਦੇ ਨਾਲ ਨਾਲ ਨਾ ਜੇ ਤੁਹਾਨੂੰ ਕੰਮ ਦਾ ਸ਼ੌਂਕ ਹੈ ਤੇ ਕੰਮ ਨਾਲ ਪਿਆਰ ਹੈ, ਫੇਰ ਹੀ ਤੁਸੀਂ ਜ਼ਿੰਦਗੀ 'ਚ ਸਕਸੈਸ ਹੋ ਸਕਦੇ ਹੋ। ਮੇਰੇ ਅਕੋਰਡਿੰਗ ਤਾਂ ਪਿਆਰ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਜੇ ਤੁਸੀਂ ਸਾਰਾ ਦਿਨ ਐਂ ਕਹੋਗੇ ਵੀ ਯਾਰ ਪਿਆਰ ਹੈ ਨਹੀਂਗਾ, ਵੀ ਬਸ ਠੀਕ ਹੈ ਬਈ, ਵੀ ਰੁਪਈਆ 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 ਰੁਪਈਆ।
ਹੂੰ।
ਹੁਣ ਜਿਹੜੇ ਇਹ ਬੰਦੇ ਨੇ, ਇਹ ਅਸੀਂ ਤਾਂ ਹੀ ਰੈਫਰ ਕਰਨੇ ਨੇ ਇੱਧਰ ਉੱਧਰ, ਕਿਉਂਕਿ ਇਹਨਾਂ ਦੀ ਜਗ੍ਹਾ ਤੇ ਅਸੀਂ ਨਵੇਂ ਬੰਦੇ ਲਿਆਉਣੇ ਨੇ। ਇਹ ਕੰਮ ਨੂੰ ਪਿਆਰ ਹੀ ਨਹੀਂ ਕਰਦੇ, ਇਹ ਆਉਂਦੇ ਨੇ, ਫੋਨ ਲੈਂਦੇ ਨੇ ਬਸ।
ਆਹ ਦੇਖ ਲਓ, ਆਹ ਦੇਖ ਲਓ ਬਈ, ਹੁਣ ਫੋਨ ਦੇਖੀ ਜਾਂਦੇ ਨੇ। ਦੋ ਵਾਰੀ ਇਹਨਾਂ ਨੂੰ ਫੋਨ ਆ ਗਿਆ ਵਲੌਗ 'ਚ ਬਈ, ਮੇਰਾ ਗਾਣਾ ਮੇਰਾ ਗਾਣਾ ਅੱਧੇ 'ਚ ਛਡਾਤਾ, ਹੈਲੋ ਡਿਸਟਰਬ ਤਾਂ ਨਹੀਂ ਕਰਿਆ।
ਬਾਈ ਬੋਲਣ ਤੁਸੀਂ ਦਿੰਦੇ ਨਹੀਂ ਹੈਗੇ।
ਵੀ ਤੂੰ ਆਂਟੀ ਫੋਨ ਹੀ ਦੋ ਮਿੰਟ ਬਾਅਦ ਚੱਕ ਲੈ।
ਕੀ ਮੈਂ ਚੱਕ ਲਵਾਂ ਬਾਈ, ਅਗਲੇ ਨੂੰ ਦੱਸਣਾ ਨਾ।
ਅੰਕਲ ਦਾ ਫੋਨ ਸੀ, ਅੰਕਲ ਦਾ ਫੋਨ।
ਦੇਖੋ ਜੀ, ਮੁੰਡੇ ਸਾਨੂੰ ਬਹੁਤ ਮੈਸੇਜ ਕਰਦੇ ਆ। ਮੈਂ ਇਹ ਬੇਨਤੀ ਕਰਦੀ ਆ ਵੀ ਮੁੰਡੇ ਸਾਡੇ ਕੋਲੇ ਆਲਰੇਡੀ ਬਹੁਤ ਨੇ, ਮੁੰਡੇ ਤੇ ਮੁੰਡਾ ਚੜਿਆ ਪਿਆ ਇੱਥੇ। ਸਾਨੂੰ ਕੁੜੀਆਂ ਦੀ ਤੇ ਬੁੜੀਆਂ ਦੀ ਲੋੜ ਹੈ। ਸਾਨੂੰ ਪਲੀਜ਼ ਨੀਚੇ ਮੈਸੇਜ 'ਚ ਰਿਪਲਾਈ ਦੇ ਦਿਓ ਵੀ ਜੇ ਕਿਸੇ ਨੇ ਕੰਮ ਕਰਨਾ, ਕੋਈ ਚਾਹਵਾਨ ਹੈਗਾ। ਤੇ ਹਾਂ, ਦੂਜੀ ਆਪਣਾ ਜਿਹੜੀ ਤੁਹਾਡੀ ਮੰਨ ਲਓ ਸੋਚਣ ਸ਼ਕਤੀ ਉਹ ਦੂਰ ਕਰ ਦਈਏ ਵੀ ਕਈ ਘਰਾਂ 'ਚ ਨਾ ਇਹ ਲੱਗਦਾ ਵੀ ਸ਼ਾਇਦ ਇਹ ਊਈਂ ਤੁਰੇ ਫਿਰਦੇ ਨੇ।
ਹੂੰ, ਆਹ ਗੱਲ ਵਧੀਆ ਤੇਰੀ।
ਜਿੱਥੇ ਅਸੀਂ ਜਿਹੜੇ ਘਰਾਂ 'ਚ ਸ਼ੂਟ ਕਰਨ ਆਉਂਦੇ ਆ,
ਹੂੰ, ਆਹ ਗੱਲ ਵਧੀਆ ਹੈ। ਹੁਣ ਤਾਂ ਫੋਨ ਛੱਡਤਾ ਜਦੋਂ ਆਹ ਗੱਲ
ਬਾਈ ਤੂੰ
ਹਾਂ
ਕਹੀ
ਚਾਨਣ ਛੱਡ, ਜਿਹੜੇ ਆਲ ਆਲਮੋਸਟ ਜ਼ਿਆਦਾ
ਨਾ ਬਾਈ, ਆਪਾਂ ਤਾਂ ਇਹ, ਹਾਂ ਮੈਂ ਤੇਰਾ ਬਲੌਗ ਸੈਂਡ ਕਰੂੰ ਸਭ ਨੂੰ।
ਸਹੀ ਹੈ,
ਸ਼ੂਟ, ਇਸ਼ੂ ਚਾਨਣ ਛੱਡ, ਬੈਠ ਕੇ ਇੱਥੇ ਸਿਆਣੀ ਗੱਲ ਕਰ।
ਸਹੀ ਸੀ।
ਆਲਮੋਸਟ ਅਸੀਂ ਇਸ਼ੂ ਸਿੰਮੂ ਉਹ ਗੇਟ ਲਾ ਕੇ ਆਈ ਆਈ ਨਹੀਂ ਚੁੱਪ ਕਰਦੇ।
ਬਾਈ ਹੌਲੀ ਬੋਲੋ।
ਆਲਮੋਸਟ ਅਸੀਂ ਜ਼ਿਆਦਾ ਜਿਹੜੇ ਸ਼ੂਟ ਨੇ ਉਹ ਬਈ ਆਪਦੇ ਹੱਸਦੇ ਵਸਦੇ ਘਰਾਂ 'ਚ ਹੀ ਕਰਦੇ ਆ। ਜਿਵੇਂ ਇਸ਼ੂ ਦਾ ਆਪਦਾ ਘਰ ਹੁੰਦਾ ਸ਼ੂਟ ਵਾਸਤੇ, ਸਾਡਾ ਆਪਦਾ ਘਰ ਹੁੰਦਾ। ਮੰਨ ਲਓ ਮੇਰਾ ਘਰ ਤਾਂ ਚਲੋ ਕੋਟਕਪੂਰੇ ਬਹੁਤ ਦੂਰ ਆ ਤੇ ਮੇਰਾ ਘਰ ਛੋਟਾ ਵੀ ਆ, ਉੱਥੇ ਨਹੀਂ ਐਡਜਸਟ ਹੋ ਸਕਦੀ ਮੈਂ।
ਮਤਲਬ ਇਹ ਲਹਿਰੇ ਸ਼ੂਟ ਕਰ ਲੈਂਦੇ ਨੇ ਰਾਣੀ ਦੇ ਘਰੇ, ਜਾਂ ਗਦਰਿਆਣੀ ਸ਼ੂਟ ਕਰ ਲੈਂਦੇ ਨੇ, ਜਾਂ ਹਰਿਆਊ ਸ਼ੂਟ ਕਰ ਲੈਂਦੇ ਨੇ,
ਹਾਂ ਹਾਂ ਹਾਂ, ਤੇ ਉਹ ਸਾਰੇ ਘਰ ਹੀ ਨੇ। ਸੱਤੇ ਦਾ ਘਰ ਹਰਿਆਊ ਆ, ਤਾਰੀ ਦਾ ਘਰ ਗਲਡਿਆਣੀ ਆ ਤੇ ਇਸ਼ੂ ਦਾ ਘਰ ਰੰਗੜਿਆਲ ਆ। ਅਸੀਂ ਸਾਰੇ ਆਪਦੇ ਆਪਦੇ ਘਰਾਂ 'ਚ ਹੀ ਸ਼ੂਟ ਕਰਦੇ ਆ ਤੇ ਰਾਣੀ ਭੂਆ ਲਹਿਰੇ ਦੀ ਹੀ ਆ। ਤੇ ਜਿੱਥੇ ਲਹਿਰੇ ਅਸੀਂ ਸ਼ੂਟ ਕਰਦੇ, ਉੱਥੇ ਅਸੀਂ ਇਕੱਠੇ ਜ਼ਰੂਰ ਹੁੰਨੇ ਆ ਸਾਰੇ ਜਾਣੇ। ਇੱਥੇ ਸਪੈਸ਼ਲ ਜਿਹੜੀ ਰਾਣੀ ਭੂਆ ਦੀ ਵੱਡੀ ਮੰਮੀ ਆ, ਮੰਨ ਲਓ ਆਪਦੀ ਮੰਮੀ ਆ ਉਹਦੀ, ਉਹ ਸਾਡੀ ਵੱਡੀ ਬੇਬੇ ਆ, ਉਹ ਹਮੇਸ਼ਾ ਚੌਵੀ ਘੰਟੇ ਘਰੇ ਹੀ ਹੁੰਦੀ ਆ ਤੇ ਉਹਦੀ ਅੱਖ ਸਾਰਿਆਂ ਤੇ ਹੁੰਦੀ ਆ, ਅੱਖ ਬਾਜ ਵਰਗੀ।
ਵੀ ਕਿਹੜਾ ਜਵਾਕ ਕੀ ਹਰਕਤ ਕਰ ਰਿਹਾ ਹੈ।
ਹਾਂ, ਤੇ ਵੀ ਇਹ ਗੱਲ ਨਾ ਸੋਚਿਆ ਕਰੋ ਵੀ ਸ਼ਾਇਦ ਸਾਡੀ ਜੇ ਕੁੜੀ ਜਾਂ ਬੁੜੀ ਜਾਊਗੀ ਤਾਂ ਪਤਾ ਨਹੀਂ ਉੱਥੇ ਕੀ ਹੋਊਗਾ ਤੇ ਕਿਵੇਂ ਕੰਮ ਹੋਊਗਾ। ਠੀਕ ਆ, ਸਾਰੇ ਘਰਾਂ ਪਰਿਵਾਰਾਂ ਵਾਲੇ ਆ।
ਨਹੀਂ, ਤੁਸੀਂ ਨਾਲ ਆ ਸਕਦੇ ਹੋ ਇੱਕ ਵਾਰੀ, ਕੋਈ ਪ੍ਰੋਬਲਮ ਨਹੀਂ।
ਹਾਂ, ਤੁਸੀਂ ਆ ਵੀ ਸਕਦੇ ਹੋ।
ਤੁਸੀਂ ਪੇਰੈਂਟਸ ਨਾਲ ਆ ਕੇ ਆ ਕੰਮ ਦੇਖ ਸਕਦੇ ਹੋ ਵੀ ਬਈ ਕਿਹੋ ਜਿਹੀਆਂ ਫੈਮਲੀਆਂ ਨੇ, ਕਿਹੋ ਜਿਹੇ ਬੰਦੇ ਨੇ, ਜਾਂ ਕਿਹੋ ਜਿਹਾ ਉਹ ਕੰਮ ਕਰਦੇ ਨੇ।
ਹਾਂ। ਹੂੰ ਕਰੈਕਟਰ ਜ਼ਰੂਰ ਨੈਗੇਟਿਵ ਤੇ ਪੋਜ਼ਿਟਿਵ ਹੁੰਦਾ ਵੀ ਕਰੈਕਟਰ ਇੱਧਰ ਉੱਧਰ ਦਾ ਹੋ ਜਾਂਦਾ ਹੁੰਦਾ, ਪਰ ਜੇ ਉਹ ਕਰੈਕਟਰ ਬੰਦਾ ਕੋਈ ਕਰ ਰਿਹਾ ਤਾਂ ਉਹਦੀ ਐਕਟਿੰਗ ਦੇਖ ਕੇ ਹੀ ਉਹਨੂੰ ਕਰੈਕਟਰ ਦਿੱਤਾ ਜਾਂਦਾ ਵੀ ਇਹ ਬੰਦਾ ਇਸ ਐਕਟਿੰਗ 'ਚ ਪਰਫੈਕਟ ਰਹੂਗਾ, ਇਸ ਕਰੈਕਟਰ 'ਚ ਪਰਫੈਕਟ ਰਹੂਗਾ।
ਹੂੰ ਹੂੰ
ਤੇ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਹਨਾ ਊਚ ਨੀਚ ਵਾਲੀ ਵੀ। ਜੇ ਤੁਸੀਂ ਆਪਦੇ ਮਨ 'ਚ ਸੋਚਦੇ ਹੋ ਵੀ ਅਸੀਂ ਆਪਦੇ ਜਵਾਕ ਨੂੰ ਇਸ ਲਾਈਨ 'ਚ ਲਾਉਣਾ ਵੀ ਆ ਤੇ ਪਰ ਵੀ ਪਤਾ ਨਹੀਂ ਕੀ ਹੁੰਦਾ ਹੋਊਗਾ, ਇਹੋ ਜਿਹਾ ਕੁਝ ਨਹੀਂ ਹੁੰਦਾ। ਤੁਸੀਂ ਬੇਝਿਜਕ ਹੋ ਕੇ ਨਾਲ ਵੀ ਆ ਸਕਦੇ ਹੋ ਤੇ ਤੁਸੀਂ ਕੰਮ ਆਪਦੇ ਜਵਾਕ ਦਾ ਵੇਖ ਵੀ ਸਕਦੇ ਹੋ ਵੀ ਸਾਡਾ ਜਵਾਕ ਕਰ ਸਕਦਾ ਕਿ ਨਹੀਂ ਕਰ ਸਕਦਾ।
ਹੂੰ ਕੋਈ ਪ੍ਰੋਬਲਮ ਨਹੀਂ ਹੈਗੀ ਯਾਰ।
ਹਾਂ, ਇਸ਼ੂ ਦੀ
ਸਾਡੀਆਂ, ਮੇਰੀ ਆਪਦੀ ਮੰਮੀ ਵੀ ਕੰਮ ਕਰਦੀ ਹੈ YouTube ਤੇ, ਬਹੁਤ ਵਾਰੀ ਸੀਨ ਕਰਦੀ ਹੁੰਦੀ ਹੈ, ਹਨਾ।
ਹਾਂ, ਇਸ਼ੂ ਦੀ ਮੰਮੀ ਘਰੇ ਹੀ ਹੁੰਦੀ ਆ।
ਉਹ ਕੋਈ ਪ੍ਰੋਬਲਮ ਨਹੀਂ ਹੈਗੀ, ਬਸ ਐਂ ਆ ਵੀ ਤੁਸੀਂ ਆਪਦੀ ਸੋਚ ਥੋੜੀ ਪੋਜ਼ਿਟਿਵ ਰੱਖੋ, ਤੁਸੀਂ ਆਪ ਆ ਜਾਓ ਨਾਲ ਭਈ ਤੁਸੀਂ ਦੇਖ ਲਓ।
ਹਾਂ ਹਾਂ।
ਹਾਂ, ਜੇ ਤੁਹਾਨੂੰ ਐਂ ਲੱਗਦਾ ਵੀ ਨਹੀਂ ਯਾਰ ਇਹ ਨਹੀਂ ਸਹੀ ਹੈਗੇ, ਫਿਰ ਬੇਸ਼ੱਕ ਤੁਸੀਂ
ਤੇ ਇਹ ਇੱਕ ਮੇਨ ਸਭ ਤੋਂ ਗੱਲ, ਜੇ ਕਿਸੇ ਨੇ ਨਵੇਂ ਨੇ ਕੰਮ ਜੁਆਇਨ ਕਰਨਾ, ਸਭ ਤੋਂ ਪਹਿਲਾਂ ਉਹ ਪਤਾ ਕੀ ਪੁੱਛਦਾ, ਕਿੰਨੀ ਪੇਮੈਂਟ ਮਿਲ ਜਾਂਦੀ ਹੈ ਜੀ?
ਹਾਂ
ਕਿਉਂਕਿ ਹੁਣ ਸਾਨੂੰ ਤਿੰਨ ਤਿੰਨ ਸਾਲ ਹੋ ਗਏ, ਅਸੀਂ ਹਨਾ ਕਿੰਨੇ ਧੱਕੇ ਖਾਦੇ ਨੇ। ਜੇ ਮੈਂ ਕੋਟਕਪੂਰੇ ਤੋਂ ਲਹਿਰੇ ਆਉਣਾ ਤਾਂ ਮੈਨੂੰ ਪੰਜ ਘੰਟੇ ਲੱਗਦੇ ਆਉਣ ਜਾਣ ਤੇ। ਤੇ ਇਹ ਤਾਂ ਹੁਣ ਸਾਡੀ ਮਿਹਨਤ ਤਾਂ ਵੀ ਕਾਬਲੀਅਤ ਦੇ ਹਿਸਾਬ ਨਾਲ ਸਾਡੇ ਪੇਮੈਂਟ ਵੱਧ ਗਈ। ਸਟਾਰਟਿੰਗ ਪ੍ਰਾਈਸ ਸਿਰਫ ਜੇ ਕੋਈ ਜਮਾਂ ਹੀ ਨਵਾਂ ਹੈ ਤਾਂ ਉਹਦਾ ਪੰਜ ਸੌ, ਤੇ ਨਹੀਂ ਜਿਹਨੂੰ ਥੋੜੀ ਜਿਹੀ ਐਕਟਿੰਗ ਆਉਂਦੀ ਉਹਦਾ ਸੱਤ ਸੌ ਅੱਠ ਸੌ, ਇੰਨਾ ਕੁ ਹੁੰਦਾ।
ਪਤਾ ਗ- ਪਤਾ ਗੱਲ ਕੀ ਹੈ, ਜੇ ਕੋਈ ਜਮਾ ਨਵਾਂ ਹੈ,
ਭਰਦੀ ਆ ਬੋਤਲ।
ਹੈ।
ਟੀਨਾ ਦੇ ਇਸ਼ੂ ਦਾ।
ਜੇ ਕੋਈ
ਕਰਦੀਆਂ
ਡੇਢ ਘੰਟਾ ਹੋ ਗਿਆ ਤੈਨੂੰ ਕਹੇ ਨੂੰ, ਫਿਰ ਤੂੰ ਕਹਿੰਦੀ ਮੈਨੂੰ ਕਿਹਾ ਤਾਂ ਹੈ ਨਹੀਂ ਆ ਕੇ।
ਜਮਾਂ ਨਵਾਂ ਹੈ ਨਾ, ਆਹ ਦੇਖੋ,
ਕਰਦੀਆਂ
ਫਿਰ ਕਦੋਂ ਭਰੇਂਗੀ ਦੁਬਾਰਾ?
ਆਹ ਦੇਖੋ, ਐਂ ਗਾਲਾਂ ਪੈਂਦੀਆਂ ਨੇ ਉਰੇ।
ਆਏ ਪੈ
ਮੈਨੂੰ ਪਹਿਲਾਂ ਕਹਿੰਦੀ ਮੈਂ ਤੈਂ ਮੈਨੂੰ ਦੱਸਿਆ ਨਹੀਂ, ਕਹਿੰਦੀ ਆਂਟੀ ਕੰਮ ਵੀ ਕੀ ਕਰਨਾ।
ਮਤਲਬ ਨਾ ਮਤਲਬ ਨਾ ਜੇ ਕੋਈ ਜੇ ਕੋਈ ਜਮਾਂ ਹੀ ਨਾ
ਹੁਣ ਮੈਨੂੰ ਦੱਸਤਾ ਹੀ ਬੋਤਲ
ਅਸੀਂ ਬਹੁਤ ਸੋਹਣੀ ਗੱਲ ਕਰ ਰਹੇ ਹਾਂ।
ਜੇ ਜੇ ਕੋਈ ਨਾ ਜੇ ਕੋਈ
ਕਰਦੇ ਆ। ਸੋਹਣੀ ਗੱਲ ਆ ਵੀ ਸੋਹਣੀ ਹੋਆ।
ਫਿਰ ਤੇਰੀ ਬੋਤਲ ਭਰ ਲਾ। ਚੱਲ।
ਜੇ ਕੋਈ ਜਮਾਂ ਨਵਾਂ ਆਰਟਿਸਟ ਹੈ ਜਿਹਨੂੰ ਐਕਟਿੰਗ ਨਹੀਂ ਆਉਂਦੀ ਬਈ, ਕਈ ਵਾਰੀ ਪਤਾ ਕੀ ਹੁੰਦਾ, ਕੋਈ ਬੰਦਾ ਸੰਗਦਾ ਹੁੰਦਾ ਹੈ ਜਾਂ ਕਿਸੇ ਬੰਦੇ ਮਤਲਬ ਕੋਈ ਬੰਦਾ ਵੀ ਐਕਟਿੰਗ ਐਕਟਿੰਗ ਜਿਹਦੇ ਨੇੜੇ ਤੇੜੇ ਵੀ ਨਹੀਂ ਹੁੰਦੀ, ਉਹਨੂੰ ਸ਼ੌਂਕ ਜ਼ਰੂਰ ਹੁੰਦਾ।
ਹਾਂ
ਆਪਾਂ ਕਿਸੇ ਨੂੰ ਇਹ ਮਾੜਾ ਨਹੀਂ ਕਹਿੰਦੇ, ਪਰ ਕਈ ਬੰਦੇ 'ਚ ਸਕਿੱਲ ਹੁੰਦੀ ਨਹੀਂ, ਉਹਨੂੰ ਸ਼ੌਂਕ ਜ਼ਰੂਰ ਹੁੰਦਾ। ਫਿਰ ਉਹਦੇ ਤੇ ਨਾ ਕਈ ਵਾਰੀ ਸਾਰਾ ਦਿਨ ਫੁੱਟ ਜਾਂਦਾ ਬਾਈ, ਤੇ ਫਿਰ ਕਈ ਵਾਰੀ ਫਿਰ ਜਾਂਦਾ ਹੋਇਆ ਅਗਲਾ ਕਹਿੰਦਾ ਵੀ ਯਾਰ ਉਹਨਾਂ ਕੋਲ ਗਿਆ ਸੀ ਵੀ ਪੈਸੇ ਨਹੀਂ ਦਿੱਤੇ,
ਹਾਂ, ਉਹਦੇ ਉਹਦੇ ਵਾਸਤੇ ਉਦੋਂ ਨਾ ਸਾਡੀ ਵੀ ਪਕਾਈ ਬਹੁਤ ਹੁੰਦੀ ਆ।
ਹਨਾ। ਮੈਂ ਤਾਂ ਇਹ ਗੱਲ ਕਹਿਣਾ ਵੀ ਤੁਸੀਂ ਆਪ ਦੇ ਤੌਰ ਤੇ ਤੁਸੀਂ ਦੇਖ ਕੇ ਦੇਖੋ, ਜੇ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ ਤਾਂ ਘੱਟੋ ਘੱਟ ਤੁਸੀਂ ਉਹ ਤੇ ਇਨਵੈਸਟਮੈਂਟ ਕਰਦੇ ਹੋ। ਜੇ ਤੁਸੀਂ ਇਸ ਲਾਈਨ 'ਚ ਆਉਣਾ ਜਾਂ ਤੁਸੀਂ ਕੋਈ ਚੈਨਲ ਤੇ ਜਾਂਦੇ ਹੋ, ਤੁਸੀਂ ਇਨਵੈਸਟਮੈਂਟ ਤਾਂ ਨਹੀਂ ਕਰ ਰਹੇ ਕਿਤੇ ਵੀ, ਸਿਰਫ ਆਪਦੇ ਆਪ ਨੂੰ ਪ੍ਰੂਫ ਕਰ ਰਹੇ ਹੋ ਵੀ ਯਾਰ ਹਾਂ ਵੀ ਮੈਂ ਇੰਨੇ ਜੋਗਾ ਹੈਗਾ ਬਾਈ, ਵੀ ਮੈਂ ਕੰਮ ਕਰ ਸਕਦਾ।
ਮੰਨ ਲਓ ਤੁਸੀਂ ਉਹ ਲਾ ਲਓ ਯਾਰ, ਵੱਡੀਆਂ ਫਿਲਮਾਂ 'ਚ ਆਡੀਸ਼ਨ ਲਈ ਬੁਲਾਉਂਦੇ ਨੇ, ਬੇਸ਼ੱਕ ਅਸੀਂ ਛੋਟੀਆਂ ਵਾਲੇ ਆ, ਪਰ ਫਿਲਮ ਤਾਂ ਫਿਲਮ ਹੀ ਹੁੰਦੀ ਆ, ਜਿਵੇਂ ਮਰਜ਼ੀ ਹੈ, ਠੀਕ ਆ।
ਹੂੰ ਹੂੰ
ਚਲੋ ਇਹ ਸ਼ਾਰਟ ਮੂਵੀ ਹੋ ਗਈ, ਉਹ ਵੱਡੀ ਮੂਵੀ ਹੁੰਦੀ ਹੈ, ਉੱਥੇ ਵੀ ਆਡੀਸ਼ਨ ਲਈ ਬੁਲਾਉਂਦੇ, ਕਿੰਨੀ ਵਾਰ ਜਾਣਾ ਪੈਂਦਾ।
ਹੂੰ
ਤੇ ਇੱਥੇ ਯਾਰ ਆਉਣਾ ਜ਼ਰੂਰ ਪੈਂਦਾ, ਪਰ ਅਸੀਂ ਪੈਸਾ ਤਾਂ ਨਹੀਂ ਮੰਗਦੇ, ਹਨਾ। ਇੱਥੇ ਸਿਰਫ ਅਸੀਂ ਆਡੀਸ਼ਨ ਤੌਰ ਤੇ ਇੱਕ ਮੰਨ ਲਓ ਤੁਹਾਡਾ ਇੱਕ ਦਿਨ ਉਹ ਆਡੀਸ਼ਨ ਦਾ ਹੀ ਹੁੰਦਾ।
ਮੈਂ ਤਾਂ ਮੈਂ ਤਾਂ ਇਹ ਗੱਲ ਕਹਿਣਾ, ਸਾਡੇ ਨਾਲ ਹੁਣ ਬਈ ਬਿੱਲਾ ਮੁੰਡਾ ਸੀ ਗਾਗੇ ਤੋਂ, ਉਹ ਕੰਮ ਕਰਨ ਲੱਗਿਆ ਸੀ, ਟੀਨਾ ਹੋਰਾਂ ਨੇ ਕੰਮ ਕਰਿਆ।
ਹਾਂ
ਮੈਂ ਪਹਿਲਾਂ ਜਦੋਂ ਕੰਮ ਸ਼ੁਰੂ ਕਰਿਆ ਸੁੱਖ ਸਾਹਿਬ ਨਾਲ ਕਰਨ ਲੱਗਿਆ ਸੀ ਮੈਂ ਸ਼ੁਰੂ, ਤਾਰੀ ਹੋਰਾਂ ਨਾਲ ਕਰਿਆ, ਫਿਰ ਹਨਾ ਸਾਰਿਆਂ ਨਾਲ। ਮੈਂ ਬਾਈ ਛੇ ਮਹੀਨੇ ਕੰਮ ਫ੍ਰੀ ਕਰਿਆ, ਤੇਲ ਵੀ ਆਪਦੇ ਪੱਲੇ ਪਾਉਂਦਾ ਹੁੰਦਾ ਸੀ ਮੋਟਰਸਾਈਕਲ 'ਚ। ਬੇਸ਼ੱਕ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਿਓ, ਸੁੱਖ ਮਿਲੂਗਾ ਤੁਹਾਨੂੰ, ਸੁੱਖ ਨੂੰ ਪੁੱਛ ਲਿਓ ਕੀ ਕਹਿਣਾ, ਕਦੇ ਪੰਜ ਸੌ ਰੁਪਏ ਉਹਨਾਂ ਨੇ ਮੈਨੂੰ ਦੇਤਾ ਹੋਊ ਵੀ ਚੱਲ ਯਾਰ ਕੋਈ ਗੱਲ ਨਹੀਂ, ਕਦੇ ਤੈਨੂੰ ਲੋੜ ਪੈ ਗਈ ਤਾਂ ਠੀਕ ਹੈ।
ਤੇ ਹੂੰ
ਨਹੀਂ ਬਈ ਛੇ ਮਹੀਨੇ ਮੈਂ ਜਮਾਂ ਕੰਮ ਫ੍ਰੀ ਕਰਿਆ, ਕੋਈ ਬੰਦਾ ਇਹ ਗੱਲ ਨਹੀਂ ਮੈਨੂੰ ਕਹਿ ਸਕਦਾ ਵੀ ਯਾਰ ਤੂੰ ਛੇ ਮਹੀਨਿਆਂ ਤੋਂ ਪਹਿਲਾਂ ਰੁਪਈਆ ਵੀ ਲੈ ਲਿਆ ਹੋਊਗਾ।
ਤੇ ਹਾਂ ਤੇ ਹਾਂ ਇੰਨਾ ਉਹ ਕਰਦਾ ਚੱਲ।
ਮੈਂ ਐਵੇਂ ਹੀ ਕਹਿ ਦਾਂ ਵੀ ਮੈਂ ਪਹਿਲੇ ਦਿਨ ਤੋਂ ਹੀ ਪੇਮੈਂਟ ਤੇ ਕੰਮ ਕਰ ਰਹੀ ਹਾਂ, ਪਰ ਹਾਂ ਮੈਂ ਤੁਹਾਨੂੰ ਇੰਨਾ ਦੱਸ ਦਿੰਦੀ ਹਾਂ ਵੀ ਪਹਿਲੀ ਜਿਹੜੀ ਮੇਰੀ ਸਭ ਤੋਂ ਪੇਮੈਂਟ ਸੀ ਉਹ ਮੈਨੂੰ ਬਾਰਾਂ ਸੌ ਹੀ ਮਿਲੀ ਸੀ ਇੱਕ ਚੈਨਲ ਤੋਂ, ਜਿੱਥੇ ਮੈਂ ਸਭ ਤੋਂ ਪਹਿਲਾਂ ਸਟਾਰਟਿੰਗ ਕੀਤੀ ਸੀ। ਮੈਂ ਉਹ ਬਾਰਾਂ ਸੌ ਤੇ ਵੀ ਕੋਈ ਉਹ ਨਹੀਂ ਕੀਤਾ ਸੀਗਾ ਵੀ ਹਾਏ ਮੈਨੂੰ ਇੰਨੀ ਘੱਟ ਕਾਹਤੋਂ ਮਿਲ ਗਈ। ਅਗਲੇ ਦਿਨ ਉਹਨਾਂ ਨੇ ਮੇਰੀ ਆਪ ਹੀ ਵਧਾਤੀ ਸੀ, ਕਿਉਂਕਿ ਮੈਂ ਇੱਕ ਵੀਡੀਓ ਹੀ ਕੀਤੀ ਸੀ, ਉਹ ਚੱਲ ਗਈ ਸੀ ਵੀਡੀਓ। ਇਹ ਤੋਂ ਬਾਅਦ ਐਕਟਿੰਗ ਦਾ ਮੰਨ ਲਾ ਮੇਰੇ 'ਚ ਆਪ ਹੀ ਹੈਗਾ ਸੀਗਾ ਕੀੜਾ ਵੀ ਮੈਂ ਕਰ ਸਕਦੀ ਹਾਂ।
ਹੂੰ ਹੂੰ
ਫਿਰ ਮੈਂ ਕਿਸੇ ਦੀ ਭਕਾਈ ਤਾਂ ਕਰਾਈ ਨਹੀਂ, ਜਿਵੇਂ ਉਹ ਕਹਿ ਦਿੰਦੇ ਸੀ ਮੈਂ ਉਵੇਂ ਪਹਿਲੇ ਟੇਕ 'ਚ ਅਗਲਿਆਂ ਨੂੰ ਕਰਕੇ ਕੰਮ ਦੇ ਦਿੰਦੀ ਸੀ, ਤਾਂ ਫਿਰ ਆਟੋਮੈਟਿਕ ਹੀ ਆਪਣੀ ਇਨਕਮ ਆਪੇ ਹੀ ਵੱਧ ਜਾਂਦੀ ਹੁੰਦੀ ਹੈ।
ਕਹਿਣ ਤੋਂ ਭਾਵ ਯਾਰ ਜਦੋਂ ਤੁਹਾਨੂੰ, ਮੈਂ ਤਾਂ ਇੱਕ ਗੱਲ ਪ੍ਰੈਫਰ ਕਰਦਾ ਵੀ ਜਦੋਂ ਤੁਸੀਂ ਕੰਮ ਕਰਨ ਲੱਗ ਗਏ, ਜਦੋਂ ਤੁਹਾਨੂੰ ਚਾਰ ਬੰਦਿਆਂ ਨੇ ਇਹ ਗੱਲ ਕਹਿਤੀ ਵੀ ਹਾਂ ਯਾਰ ਤੂੰ ਬਹੁਤ ਵਧੀਆ ਐਕਟਿੰਗ ਕਰਦਾ, ਤੇ ਤੁਹਾਨੂੰ ਚਾਰ ਪੰਜ ਸ਼ੂਟਾਂ ਵਾਲਿਆਂ ਨੇ ਕਹਿਤਾ ਵੀ ਨਹੀਂ ਬਾਈ ਤੂੰ ਸਾਡੇ ਨਾਲ ਸ਼ੂਟ ਕਰਾ, ਸਾਡੇ ਨਾਲ ਸ਼ੂਟ ਕਰਾ, ਉਦੋਂ ਤੁਸੀਂ ਇਹ ਗੱਲ ਸਮਝੋ ਵੀ ਹਾਂ ਅਸੀਂ ਕੁਝ ਰੁਪਈਆ ਲੈਣ ਜੋਗੇ ਹੋ ਗਏ।
ਹੂੰ ਹੂੰ ਹਾਂ
ਜਿੰਨਾ ਟਾਈਮ ਤੁਹਾਨੂੰ ਕੋਈ ਫੋਨ ਨਹੀਂ ਕਰਦਾ ਜਾਂ ਤੁਹਾਡੀ ਕੋਈ ਤਾਰੀਫ ਨਹੀਂ ਕਰਦਾ ਜਾਂ ਤੁਹਾਡੇ ਨਾਂ ਦੇ ਕਮੈਂਟ ਨਹੀਂ ਆਉਂਦੇ, ਮਤਲਬ ਉਹਨਾਂ ਟਾਈਮ ਤੁਸੀਂ ਸੋਚੋ ਵੀ ਹਾਲੇ ਅਸੀਂ ਸਿੱਖ ਹੀ ਰਹੇ ਹਾਂ।
ਇਹ ਗੱਲਾਂ ਅੱਜ ਅਸੀਂ ਤਾਂ ਕੀਤੀਆਂ ਨੇ ਕਿਉਂਕਿ ਬਹੁਤ ਜਾਣੇ ਸਾਨੂੰ ਮੈਸੇਜ ਕਰਕੇ, ਮੈਨੂੰ ਕੁੜੀਆਂ ਜਾਂ ਬੁੜੀਆਂ ਇਹ ਗੱਲ ਕਹਿੰਦੀਆਂ ਨੇ ਵੀ ਸਾਨੂੰ ਕੰਮ ਦੀ ਬਹੁਤ ਜ਼ਿਆਦਾ ਨੀਡ ਆ, ਤਾਂ ਤਾਂ ਤੁਹਾਨੂੰ ਡਿਟੇਲ ਚ ਬਰੀਫ ਚ ਸਮਝਾਇਆ ਵੀ ਇਹ ਕੰਮ ਐਂ ਕਰਕੇ ਆਏ ਆ ਜੀ, ਠੀਕ ਆ ਜੀ।
ਹੁਣ ਪਤਾ ਗੱਲ ਕੀ ਹੈ, ਮੰਨ ਲਓ ਹੁਣ ਇੱਕ ਵੀਡੀਓ ਚਾਲੀ ਹਜ਼ਾਰ ਵਿਊ ਲੈਂਦੀ ਹੈ ਤਾਂ ਉਹਨੇ ਰੁਪਈਆ ਤਾਂ ਦਿੱਤਾ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਇੱਕ ਵੀਡੀਓ ਨੇ, ਤੇ ਆਰਟਿਸਟ ਉਹ 'ਚ ਹੁੰਦੇ ਨੇ ਅੱਠ ਨੌ, ਉਹ ਵੀ ਸਾਰੇ ਪੇਡ।
ਹੂੰ ਹੂੰ ਉਹ ਵੀ ਸਾਰੇ ਪੇਡ।
ਮੰਨ ਲਓ ਨੌ ਹਜ਼ਾਰ ਰੁਪਈਆ ਖਰਚਾ ਹੋ ਗਿਆ ਤੇ ਪੰਜ ਹਜ਼ਾਰ ਰੁਪਈਆ ਵੀਡੀਓ ਨੇ ਕਮਾਈ ਦਿੱਤੀ ਹੈ, ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਚਾਰ ਹਜ਼ਾਰ ਰੁਪਈਆ ਬੰਦਾ ਆਪਦੀ ਜੇਬ ਚੋਂ ਪਾਉਂਦਾ ਹੈ।
ਉਹ ਤਾਂ ਨਹੀਂ ਹਿੰਮਤ ਹਾਰਦਾ ਬੰਦਾ ਵੀ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ ਸਾਡਾ ਵੀ ਚੱਲੂਗਾ।
ਹਾਂ ਵੀ ਚੱਲ ਇਹ ਨਹੀਂ ਆਪਾਂ ਕਹਿੰਦੇ ਵੀ YouTube ਕੁਛ ਮੋੜਦਾ ਨਹੀਂ, ਸਾਡੇ ਤਾਂ YouTube ਨੇ ਪੈਰ ਲਾਏ ਨੇ ਬਈ, ਅਸੀਂ ਤਾਂ ਕਦੇ ਭੁੱਲ ਹੀ ਨਹੀਂ ਸਕਦੇ, ਅਸੀਂ ਤਾਂ ਇਹਨੂੰ ਪੂਜਦੇ ਹਾਂ, ਜਿਹਾ ਜਿਹਾ ਸਾਡੇ ਵਾਸਤੇ ਰੱਬ ਹੋਇਆ YouTube। ਇਹ ਗੱਲ ਨਹੀਂ ਹੈਗੀ ਵੀ YouTube ਤੋਂ ਪੈਸੇ ਨਹੀਂ ਬਣਦੇ।
ਕੁੱਲ ਮਿਲਾ ਕੇ ਵੀ ਜੇ ਕੋਈ ਆਰਟਿਸਟ ਆਰਟਿਸਟ ਆ ਜਾਂ ਇਹ ਕੰਮ ਕਰ ਰਿਹਾ ਤਾਂ ਉਹ ਕੰਮ ਕੁੱਤਾ ਨਹੀਂ ਹੈਗਾ, ਕੰਮ ਬਹੁਤ ਵਧੀਆ, ਕੰਮ ਨੂੰ ਕਰਨ ਦੀ ਨੀਤ ਸਿੱਧੀ ਹੋਣੀ ਚਾਹੀਦੀ ਆ, ਠੀਕ ਆ।
ਹੂੰ ਨੀਤ ਸਿੱਧੀ ਹੋਣੀ ਚਾਹੀਦੀ ਹੈ। ਬਾਕੀ ਜਦੋਂ ਤੁਸੀਂ
ਇਹ ਗੱਲਾਂ ਮੈਂ ਪੋਡਕਾਸਟ 'ਚ ਵੀ ਬਹੁਤ ਵਾਰੀ ਕਹੀਆਂ ਨੇ।
ਹਾਂ ਬਾਕੀ ਜੇ ਤੁਸੀਂ ਰੀਝ ਨਾਲ ਕੰਮ ਕਰਦੇ ਹੋ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਮਿਹਨਤ ਨੂੰ ਜ਼ਰੂਰ ਫਲ ਲਾਉਂਦਾ ਹੈ।
ਬਾਕੀ ਜਿਵੇਂ ਉਹ ਨਹੀਂ ਕਹਿੰਦੇ ਹੁੰਦੇ, ਜੇ ਆਪਾਂ ਬੁਟੀਕ ਤੇ ਸਿੱਖਣ ਲੱਗੇ ਆ ਜਾਂ ਪਾਰਲਰ 'ਚ ਸਿੱਖਣ ਲੱਗੇ ਆ, ਉਹ ਕਹਿ ਦਿੰਦੇ ਆ ਜੀ ਸਾਡੇ ਤੋਂ ਸਿੱਖ ਕੇ ਅਸੀਂ ਹੀ ਤੁਹਾਨੂੰ ਜੌਬ ਦੇਵਾਂਗੇ, ਤੇ ਜੇ ਤੁਸੀਂ ਸਾਡੇ ਕੋਲੇ ਆ ਗਏ ਅਸੀਂ ਤੁਹਾਨੂੰ ਸਿਖਾ ਕੇ ਅਸੀਂ ਹੀ ਗਾਂਹ ਵਾਲੇ ਚੈਨਲ ਤੇ ਬਥੇਰੇ ਥਾਵਾਂ ਤੇ ਭੇਜ ਦਿੰਨੇ ਆ।
ਤੇ ਸਭ ਤੋਂ ਮੇਨ ਪੁਆਇੰਟ ਸਭ ਤੋਂ ਮੇਨ ਪੁਆਇੰਟ ਜੇ ਤੁਸੀਂ ਕਿਸੇ ਵੀ ਚੈਨਲ ਤੇ ਕੰਮ ਕਰਦੇ ਹੋ, ਜੇ ਤੁਸੀਂ ਕਿਸੇ ਦੀ ਗੱਲ ਇੱਕ ਸੁਣ ਲਈ ਉਰੇ ਤਾਂ ਉਹਨੂੰ ਉਰੀ ਛੱਡ ਦਿਓ, ਕਿਸੇ ਨੂੰ ਜਾ ਕੇ ਦੱਸੋ ਨਾ।
ਹੂੰ ਹੂੰ
ਇਹ ਗੱਲ ਮੈਂ ਸਾਫ਼ ਤੌਰ ਤੇ ਕਹਿਣਾ, ਚੁਗਲੀ ਬਹੁਤ ਹੈ, ਬਹੁਤ ਜ਼ਿਆਦਾ ਚੁਗਲੀ ਹੈ।
ਹਾਂ, ਇਸ ਲਾਈਨ 'ਚ ਚੁਗਲੀਆਂ ਬਹੁਤ ਹੁੰਦੀਆਂ ਨੇ, ਬਹੁਤ ਜ਼ਿਆਦਾ, ਤਾਂ ਹੀ ਲਾਈਨ ਬਦਨਾਮ ਹੈ।
ਅਰ
ਹੁਣ ਮੇਰੇ ਵਰਗੀ ਇੱਥੇ ਇਸ਼ੂ ਨਾਲ ਹਾ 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 ਕਰੀ ਜਾਂਦੀ ਆ, ਹੱਸੀ ਜਾਂਦੀ ਆ, ਗੱਲਾਂ ਕਰੀ ਜਾਂਦੀ ਆ। ਇਹ ਗੱਲ ਮੇਰੀ ਗਾਂਹ ਪਤਾ ਨਹੀਂ ਕਿਵੇਂ ਜਾ ਕੇ ਹੋਣੀ ਆ, ਕਿਹੜੇ ਵੇ ਨਾਲ ਹੋਣੀ ਆ, ਬਸ ਉੱਥੇ ਹੀ ਕਰੈਕਟਰ ਸਰਟੀਫਿਕੇਟ।
ਅਗਲਾ ਐਂ ਕਹਿ ਦੂ ਵੀ ਪਤਾ ਨਹੀਂ ਉਹ ਤਾਂ ਇਸ਼ੂ ਨਾਲ ਬੈਠੀ ਸੀ, ਉਹ ਤਾਂ ਐਂ। ਵੈਸੇ ਆਪਣੀ ਭੈਣ ਲੱਗਦੀ ਹੈ ਇਹ, ਤੇ ਛੋਟੀ ਹੋਣੀ ਮੈਥੋਂ ਤਾਂ ਇਹ, ਤੇ ਪਰ ਹਨਾ ਵੀ ਤਾਂ ਕਰਕੇ ਇੱਕ ਚੁਗਲੀ ਦੀ ਆਦਤ ਐਂ ਵਾਲੀ ਆ ਵੀ ਤੈਨੂੰ ਉਹ ਪਤਾ ਐਂ ਕਹਿੰਦੀ ਸੀ, ਤੈਨੂੰ ਉਹ ਐਂ ਕਹਿੰਦਾ ਸੀ, ਮਤਲਬ ਇਹ ਚੀਜ਼ਾਂ ਤੋਂ ਪਰੇ ਰਹੋਗੇ ਨਾ ਯਾਰ ਤੁਸੀਂ ਘੈਂਟ ਹੋ।
ਹੂੰ ਹਾਂ, ਜੇ ਮੈਂ ਤੁਹਾਨੂੰ ਇਸ ਲਾਈਨ 'ਚ ਲੈ ਆਂਦਾ, ਜਿਹੜੇ ਚੈਨਲ ਤੇ ਮੈਂ ਤੁਹਾਨੂੰ ਭੇਜਤਾ, ਉਹ ਚੈਨਲ ਵਾਲਾ ਤੁਹਾਨੂੰ ਹੀ ਇਹ ਗੱਲ ਕਹੂਗਾ, ਮਨਪ੍ਰੀਤ ਤੇਰੇ ਤੋਂ ਮੱਚਦੀ ਆ। ਇਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ।
ਵੈਸੇ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ। ਜੇ ਮੰਨ ਲਓ ਇਹਨੇ ਮੇਰੇ ਕੋਲੇ ਕੋਈ ਦੁੱਖ ਸੁੱਖ ਕਰ ਲਿਆ, ਉਹ ਉਰੀ ਛੱਡ ਦਿਓ, ਕਿਸੇ ਨੂੰ ਜਾ ਕੇ ਕਹਿਣ ਦੀ ਲੋੜ ਨਹੀਂ।
ਅੱਜ ਤੁਹਾਨੂੰ ਮੇਨ ਮੇਨ ਪੁਆਇੰਟ ਦੱਸੇ ਆ, ਠੀਕ ਆ।
ਹੁਣ ਸਾਰਿਆਂ ਨੂੰ ਹੁਣ ਸਾਰਿਆਂ ਨੂੰ ਲਵ you, bye.
ਹਾਂ,
ਸਾਡੀ ਨਹੀਂ ਆੜੀ ਹੈਗੀ।
ਆਕਾਸ਼, ਆ- ਆਕਾਸ਼ ਤੂੰ
ਹਾਂ।
ਉਹਨਾਂ ਦੀ ਦਿਖਦੀ ਆ ਮੈਂ
ਪਤਾ ਕਿੱਦਾਂ ਦਾ ਲੱਗ ਰਿਹਾ, ਜਿਵੇਂ ਪੀਆਰਟੀਸੀ ਦੇ ਡਰਾਈਵਰ ਨਹੀਂ ਹੁੰਦੇ?
ਐ ਹਰਿਆਣੇ ਵਾਲੇ।
ਹਾਂ ਹਾਂ, ਜਮਾ।
ਹੈਂ?
ਆਇਆ ਆਇਆ, ਬੈਠੋ ਬੈਠੋ, ਕੋਈ ਆਇਆ ਟੀਨਾ ਆਇਆ
ਇਹ ਵਿਚਾਰਾ ਮੇਰੇ ਨਾਲ ਤਾਂ ਕੋਈ ਗੱਲ ਨਹੀਂ, ਮੈਂ ਫ੍ਰੀ ਨੂੰ ਪਹਿਲਾਂ ਕਹਿ ਦੀ ਉਹਨਾਂ ਨੂੰ। ਗਾਹਾਂ ਮਾਨਸਾ ਵਾਲੀ ਨੂੰ ਪੁੱਛਿਆ, ਉਹ ਕਹਿੰਦੀ ਮੇਰਾ ਤਾਂ ਨਹੀਂ ਫਿਰ ਉਹਨਾਂ ਨਾਲ।
ਆਈਂ ਕਰਦਾ ਰਹਿ ਜਾਏਗਾ।
ਮੈਂ ਕਹਿੰਦੀ
ਗਰਦਨ ਖੋਲ ਐਂ ਗਰਦਨ ਕੌਣ ਕਰਦਾ
ਓਹ, ਉਦੋਂ
ਹੈ।
ਹੁੰਦਾ ਹੈ?
ਨੂੰ ਤੇਰੇ ਅੱਗੋਂ ਕਸਟਮਰ ਉੱਠ ਕੇ ਅਗਲਾ ਦੂਜੇ ਸਲੂਨ 'ਚ
ਨਾ ਨਾ, ਪਹਿਲਾਂ ਤਾਂ ਮੈਂ ਪਹਿਲਾਂ ਤਾਂ ਨਾ ਜਿਵੇਂ ਬਹਿ ਗਿਆ ਕਸਟਮਰ, ਪਹਿਲਾਂ ਤਾਂ ਮੈਂ ਕਹੂੰ ਵੀ ਆਏ ਜੇ, ਪਹਿਲਾਂ ਤਾਂ ਐਂ ਜੇ ਕਰੂੰ,
ਦੇਖਦੇ ਛੱਡ ਇੱਕ ਹੀ ਆ ਲੈ ਰਿਹਾ ਦਰਸ਼ਨ।
ਇੱਕ ਹੀ ਰੱਖ ਲਈ।
ਐਂ ਕਰਕੇ ਫਿਰ ਐਂ ਜੇ ਕਰੂੰ, ਹੈ।
ਪ੍ਰਭਾਵ ਪਾਏਗਾ, ਪ੍ਰਭਾਵ ਪਾਏਗਾ ਬੰਦੇ
ਹਾਂ,
ਉਹ ਕਹਿੰਦੀ ਮੈਂ ਮੈਂ
ਤੇ।
ਪ੍ਰਭਾਵ ਵੀ ਵੀ ਬਹੁਤ ਤਕੜਾ ਵੀ ਐਂ ਜੇ
ਤਾਂ ਕਿ ਐਂ ਲਾ ਲਓ ਤੁਰੇ
ਜਦੋਂ ਅੱਧੇ ਘੰਟੇ ਚ ਇੱਕ ਵਾਲ ਵੀ ਨਾ
ਵੀ
ਮੈਂ ਮੈਂ
ਪੱਟਿਆ ਹੋਇਆ ਅਗਲਾ ਕਹੂਗਾ
ਬਹੁਤ ਤਕੜਾ ਹੈ,
ਨਾ ਤਾਂ ਮੈਨੂੰ ਚੌਵੀ
ਬਸ।
ਐਂ ਜੇ ਕਰਕੇ ਫਿਰ ਮੈਂ
ਤਰੀਕ ਦੇ ਦੀ, ਚੌਵੀ ਮੇਰੇ ਨਾਲ ਕੱਲ ਲਾਡੀ ਨੇ ਕਰ ਲਈ।
ਐਂ ਕਰਕੇ
ਤੇਰੇ ਨਾਲ ਵੀ ਕਰਾਂ।
ਹੋਰ
ਆਪੇ ਦੇਖੀ।
ਤਾਂ ਨਾ ਵੀ ਹੁਣ ਮੈਂ ਕਹਿ ਦੂੰਗੀ ਵੀ ਉਹ ਵਿਹਲਾ ਮੁੰਡਾ ਵਾ।
ਭਰਵੱਟੇ ਅਗਲੇ ਨੇ ਕਹਿਣਾ ਬਈ ਭਰਵੱਟੇ ਜਾਂ ਮੁੱਛਾਂ।
ਪਰਵੱਟੇ ਕੀ ਹੁੰਦੇ ਨੇ?
ਆਹਾ ਥ੍ਰੈਡਿੰਗ।
ਆਈਬ੍ਰੋ।
ਆਸਟ੍ਰੇਲੀਆ ਨੂੰ ਪਰਵੱਟੇ ਕਹਿੰਦੇ ਨੇ।
ਹਾਂ,
ਆਈਬ੍ਰੋ, ਹਾਂ।
ਆਈਬ੍ਰੋ, ਉਹ ਆਈਬ੍ਰੋ।
ਹੈਲੋ
ਆਈਬ੍ਰੋ।
ਮੇਰੀ ਆਈਬ੍ਰੋ ਬਹੁਤ ਖਤਰਨਾਕ ਹੈ।
ਉਹ ਫਿਰ ਬੁਟੀਸ਼ਨ ਬੁਟੀਸ਼ਨ ਜੀ ਦੇ ਘਰ ਵਾਲਾ ਨਾ ਅਗਲਾ।
ਹੈਲੋ, ਮੈਂ ਲੈ ਰਹੇ
ਬਈ ਕਿਸੇ ਨੇ ਕੋਈ ਕ- ਕ- ਪਟਾਉਣਾ ਕੋਈ ਵਾਲ?
ਸ਼ੂਟ ਤੇ ਉੱਥੇ। ਕੀ
ਲੈ ਤੇਰੇ ਪੱਟੀ ਆ ਗੱਲ ਤੋਂ।
ਬੋਲ?
ਨਾ ਬਈ, ਆਪਾਂ ਨਹੀਂ ਲਾ ਸਕਦੇ।
ਲੈ ਥੋੜੀ ਲੱਤ ਤੋਂ ਪੱਟਦੀ ਇੱਕ ਵਾਰ।
ਮੇਰੇ ਤਾਂ ਬਈ ਇੱਕ ਦਿਨ ਨਾ
ਕਿੰਨੇ?
ਪੁੱਛ ਲਿਆ ਇਹ ਤਾਂ ਪੱਕਾ ਨਹੀਂ, ਦੇਖਦੇ ਆਪਾਂ ਬਾਅਦ ਚ ਕਰਦੇ ਹਾਂ।
ਮੈਂ- ਮੈਂ ਮੈਂ ਨਾਈ ਕਹਿੰਦਾ ਮੈਨੂੰ, ਕਹਿੰਦਾ ਕਹਿੰਦਾ ਯਾਰ ਤੇਰੇ ਤਾਗਾ ਨਾ ਲਾ ਦਈਏ। ਮੇਰੇ ਕੋਲੇ ਇੱਕ ਬੈਠਾ ਤਾਗਾ ਲਵਾਈ ਜਾਂਦਾ ਸੀ।
ਹੁਣ ਤਾਂ ਨਹੀਂ, ਪੁੱਛ ਲੈਣੀ ਆ ਕਿਸੇ ਨੂੰ, ਖੜ ਜਾ।
ਮੈਂ ਕਿਹਾ ਯਾਰ ਇਹ ਤਾਂ ਵਧੀਆ, ਮਹਾ ਨਾਈ ਆਏ ਜੇ ਕਰਦਾ, ਮੈਂ ਕਿਹਾ ਇਹ ਤਾਂ ਮਿੰਟ 'ਚ ਪੱਟ ਦਿੰਦੇ ਹੁਣੇ।
ਹੈ?
ਹਾਂ,
ਮੈਂ ਕਿਹਾ ਯਾਰ ਲਾ ਦੇ। ਜਦੋਂ ਭਾਈ ਉਹਨੇ ਪਹਿਲੇ ਵਾਲ ਪੱਟੇ, ਮੈਂ ਕਿਹਾ ਤੇਰੀ ਭੈਣ
ਰਾਣੀ ਆ ਦਰਵਾਜ਼ਾ ਲਾ ਲਾ, ਏਸੀ ਚੱਲਦਾ ਸੋਹਣ।
ਚੱਲ ਮੈਂ ਪੁੱਛ ਲੈਣੀ ਆ ਕਿਸੇ ਨੂੰ, ਜੇ ਮਿਲ ਗਿਆ ਤਾਂ ਫੋਨ ਕਰਦੀ।
ਨੂੰ। ਮਾਂ ਬਾਈ ਬਣ ਕੇ ਮੇਰੇ ਨਾਲ, ਮਾਂ ਤੂੰ ਮੇਰੇ ਤਾਂ ਉਸ ਤਰ੍ਹਾਂ ਲਾ ਦੀ ਇੱਕ ਮਿੰਟ।
ਮੰਮੀ ਨੂੰ ਪੁੱਛ ਲੈ।
ਇੱਧਰਲਾ ਵੀ
ਰਾਣੀ ਬੈਠੀ ਕਰਾਂ,
ਹਾਏ ਹਾਏ, ਹੋਰ ਨਾ ਲੜ ਕੇ ਮੂੰਹ ਉਤਾਰ ਲਈ।
ਬੈਠੀ ਕਰਾਂ ਮਾੜਾ ਜਿਹਾ ਬੈਠੀ।
ਹੈਂ?
ਬਈ
ਕੰਮ ਸਿੱਖ
ਹਾਂ
ਹਾਂ।
ਰਹੇ।
ਆ ਬਾਅਦ ਸਿੱਖ ਲਾ, ਤੈਨੂੰ ਧਾਗਾ ਲਾਉਣਾ ਹੀ ਨਹੀਂ ਆਉਣਾ।
ਚੰਗਾ ਚੱਲ ਮੈਂ ਪੁੱਛਦੀ ਆ, ਮੈਂ ਸ਼ੂਟ ਤੇ ਹੈਗਾ, ਫਿਰ
ਆਏ ਨਾ
ਇਹ
ਕਰਦੀ ਆ।
ਹਾਏ, ਇਕੱਠੀ ਵੱਟ ਤੇ, ਹਾਏ ਇਹਨੇ ਵੱਟ ਤੇ ਇੱਕ ਬਾਲ ਵੀ ਨਹੀਂ ਆਇਆ ਬਈ।
ਹੈ ਆਇਆ ਨਹੀਂ, ਖੜ ਜਾ ਇੱਕ ਮਿੰਟ।
ਇਸ਼ੂ ਅੰਦਰ ਨੂੰ ਅੰਦਰ ਨੂੰ ਗੇੜਾ ਦੇ ਇਹਨੂੰ।
ਐ ਐ ਹੁੰਦਾ ਹੈ।
ਆਏ ਆਏ ਜਦੋਂ ਗੇੜਾ ਦੇਂਗਾ ਅੰਦਰ ਨੂੰ ਦੇ।
ਆਏ ਇਹ ਇਹ ਆਏ
ਉਹਨੂੰ ਨਹੀਂ ਆਉਂਦਾ ਨਾ ਨਾ।
ਹਾਂ,
ਹੁਣ ਹੁਣ ਕਰਨੀ ਹੋ
ਆ ਇੱਥੇ ਘੱਟੋ ਘੱਟ ਛੇ ਸੱਤ ਵੱਟ ਚਾਹੀਦੇ।
ਹੁਣ ਕਰਨੀ ਹੋ ਇਹ ਲੈ।
ਅੰਦਰ ਨੂੰ ਅੰਦਰ ਨੂੰ।
ਆ ਮੈਂ ਦੱਸਾਂ ਕਿਵੇਂ ਆ, ਮੈਂ ਦੱਸਦੀ, ਉਰੇ ਆਓ, ਉਰੇ ਆਓ,
ਹਾਂ,
ਪਹਿਲਾਂ ਇੱਕ ਮਿੰਟ, ਇੱਕ ਮਿੰਟ।
ਬਸ ਹੁਣ ਦੇਖੀ।
ਉਰੇ ਆਓ।
ਹਾਂ, ਇੱਕ ਵਾਰ ਵੱਟੇਗਾ, ਦੋ ਵੱਟੇ।
ਫਿਰ ਮੈਂ ਕਿਹੜਾ ਰੋਜ਼ ਰੋਜ਼ ਕੁੜੀ, ਫਿਰ ਮੈਂ ਕਿਹੜਾ ਰੋਜ਼ ਕੁੜੀਆਂ ਦੇ ਆਈਬ੍ਰੋ ਕਰਦਾ।
ਧਾਗਾ ਘੱਟ ਘੱਟ ਹਿੱਲਦਾ ਹੀ ਕਰਦਾ ਕਰਦਾ ਧਾਗਾ ਘੱਟ ਹਿੱਲਦਾ ਕਰਦਾ ਨਹੀਂ।
ਕਿਵੇਂ ਕਰਦਾ ਟੀਨਾ?
ਚਾਹ ਪੀਣੀ ਕੌਣ?
ਇਹਨਾਂ ਮੈਨੂੰ ਦੱਸੋ ਬਈ, ਹੌਲੀ ਪੱਟੀ।
ਤੁਹਾਨੂੰ ਤਾਂ ਪੰਜਾਬ 'ਚ ਕੱਢਣਗੇ ਹੁਣ, ਦੇਖੀ ਚੱਲ ਪਿਆ ਦੌਰ ਹੁਣ ਤਾਂ ਪੰਜਾਬ 'ਚ ਕੱਢਣ ਦਾ। ਪੰਜਾਬ 'ਚ ਕੱਢਣਗੇ ਬਾਈ, ਜਵਾਕ ਜਾਂ ਮਾਰਤਾ ਤੁਸੀਂ ਨਾ।
ਏ
ਉਹ ਥੋੜੀ ਭੈਣ ਨੂੰ ਸੌਣ ਲੱਗੇ ਬਈ। ਉਹ ਗੰਜਾ ਕਰਤੀ ਬਾਂਹ, ਉਹਨੂੰ ਗੰਜੀ ਕਰਤੀ।
ਗੰਜਾ ਕਰਤੀ ਵਾ ਬਈ।
ਹਾਂ,
ਬਈ ਮੈਂ ਪਾਰਲਰ 'ਚ ਲੱਗ ਕੇ ਆਈ ਹੋਈ ਆ।
ਗੰਜਾ ਕਰਦੀ ਮਾਂ ਕਹਿੰਦਾ।
ਗੰਜੀ ਕਰਤੀ ਆ।
ਨਾ ਵੀਰੇ, ਲਓ ਆਪਾਂ ਮੂੰਹ ਉੱਪਰ ਚੱਕ ਲੈਂਦੇ ਆ, ਇਹ ਔਖੇ ਨਾ ਹੋਵੋ।
ਅੱਜ ਕੀ ਤਾਂ ਪਜਾ ਪਾਤਾ, ਤਾਂ ਪਜਾ ਪਾਤਾ।
ਕੀ ਪਤਾ, ਕੀ ਪਤਾ,
ਹਾਏ, ਹੁਣ ਤਾਂ ਹੀ ਕੱਟ ਪੈ ਲੈਣਾ ਸੀ।
ਆ ਹੌਲੀ ਵੀ ਲੈ ਜਾਂਦੇ ਹੁੰਦੇ ਆ, ਲੈ ਮੈਂ ਹੌਲੀ ਲਾਵਾਂ।
ਕੀ ਪਤਾ ਧੱਬ।
ਦੱਬ ਦੱਬ।
ਉਹ ਲੈ ਮੈਂ ਹੌਲੀ ਲਾ।
ਲਿਆ ਫੜਾ ਤਾਂ ਸਹੀ, ਦੇਖੀ ਜਮਾ ਪੀੜ ਨਹੀਂ ਹੁੰਦੀ। ਟੀਨਾ ਫੜੀ ਤੂੰ ਸਾਡੇ ਵੱਲ ਕੈਮਰਾ ਕਰੀ।
ਆ ਬੋਤਲਾਂ ਭਰ ਕੇ ਤਾਂ ਪਾਣੀ
ਖੜੇ ਚਾਹ ਪੀ ਲਓ। ਕਿਹੜੇ ਸਾਈਡ ਹੋ ਤੁਸੀਂ?
ਬਈ ਇਹ ਟੈਟੂ ਜੇ ਤੇ
ਖੜ ਜੋ,
ਹਾਂ, ਟੈਟੂ ਵਾਲੇ ਵਾਲ ਸਾਰੇ ਲਵਾ ਲਾ ਬਈ, ਬਹੁਤ ਸੋਹਣਾ
ਬਈ।
ਐ ਵੱਡੇ ਨਹੀਂ, ਵੱਡੇ ਨਹੀਂ
ਟੈਟੂ ਦਿਖੂਗਾ।
ਮੂੰਹ ਨਹੀਂ ਆ ਰਿਹਾ ਇਹਨਾਂ ਦਾ।
ਹੈ ਵੇ।
ਬਸ
ਫਿਰ ਮੁੰਡੇ ਮੜਨੇ, ਫਿਰ ਮੁੰਡੇ ਮੜਨੇ ਵੀਰੇ।
ਓਹੋ ਗੁਲਾਬੀ ਦੀ
ਅੱਛਾ, ਵਲੌਗ ਦੇ ਵਿੱਚ ਲੈ ਕੇ ਆਉਣਾ ਹੈ।
ਏ ਜੇ ਤੂੰ ਹੌਲੀ ਕਰਦੀ ਐ ਫਿਰ ਤਾਂ ਰਾਣੀ ਨਾਲੋਂ ਵੀ ਜ਼ਿਆਦਾ ਪੀੜ ਹੁੰਦੀ ਐ।
ਹਾਂ, ਆ ਦੇਖ,
ਦੇਖੀ ਇਹਨੇ ਐਂ ਦਿਖਾਉਣਾ ਦੀ ਵੀ ਦੇਖ ਵਾਲ ਫਸ ਗਿਆ ਇਹ ਚ।
ਇੱਕੋ ਵਾਰੀ ਚ ਕਿੰਨੇ ਵਾਲ ਆ ਗਏ ਤੇ ਦੇਖ, ਜ਼ੂਮ ਜ਼ੂਮ ਕਰਕੇ ਦਿਖਾ।
ਇਹ ਚ ਨਹੀਂ ਦਿਖ ਰਿਹਾ
ਮੇਰੀ ਬਾਂਹ ਤੇ ਹੈਗੀ ਨੇ ਬਈ, ਮਰਦਾਂ ਦੇ ਥੋੜੇ ਜ਼ਿਆਦਾ ਵਾਲ ਹੁੰਦੇ ਨੇ, ਮੁੰਡਿਆਂ ਦੇ ਹੁੰਦੇ ਨੇ ਬਈ ਨਾ।
ਕਿਉਂਕਿ ਤਾਂ ਹੀ ਤਾਂ ਇਹਨਾਂ ਨੂੰ ਰਿੱਛ ਕਹਿੰਦੇ।
ਆ ਚਾਹ ਕਿਹਦੀ ਆ ਕੱਪ ਵਾਲੀ?
ਹੈਂ ਕੀ ਕਹਿੰਦੇ ਨੇ?
ਕੁਛ ਨਹੀਂ।
ਰਾਣੀ
ਕੀ ਕਹਿੰਦੇ ਨੇ? ਕੀ ਕਹੇ ਨਹੀਂ?
ਰਿਚ ਰਿਚ।
ਮਰਦ ਗਿਣਿਆ ਹੀ ਤਾਂ ਜਾਂਦਾ ਜੇ ਉਹਦੇ ਵਾਲ ਹੋਣ, ਦਾੜੀ ਮੁੱਛਾਂ ਅਗਲੇ ਦੇ ਘਣੇ ਹੋਣ।
ਹਾਂ, ਸਹੀ ਗੱਲ ਹੈ। ਹੁਣ ਦਾੜੀ ਤਾਂ ਮੁੱਛਾਂ ਤਾਂ ਕੁੜੀਆਂ ਦੇ ਵੀ ਹੁੰਦੀਆਂ ਨੇ, ਕੀ ਹੁੰਦਾ ਜੇ ਕਟਾ ਆਉਂਦੀਆਂ ਕਟਾ ਕੇ।
ਸਾਡੇ ਚੱਲ ਬਰੀਕ ਹੁੰਦੀਆਂ ਨੇ, ਤਾਂ ਹਾਰਮੋਨ ਹਾਰਮੋਨ ਬਣਾਉਣੀ।
ਇਹ ਇੱਕ ਚੀ- ਇੱਕ ਚੀਜ਼ ਹੈ ਨਾ, ਜਿਹਦੀ ਮੁੱਛ ਮਤਲਬ ਜ਼ਿਆਦਾ ਉਹ ਹੁੰਦੀ ਹੈ ਨਾ, ਵੱਡੀ ਹੁੰਦੀ ਹੈ, ਰੋਬ ਵੀ ਉਸੇ ਦਾ ਹੀ ਪੈਂਦਾ ਹੁੰਦਾ।
ਹਾਂ,
ਹੂੰ, ਫਿਰ ਹੁਣ ਤੂੰ ਮੁੱਛਾਂ ਰੱਖ ਲੈ, ਠੀਕ ਨਾ?
ਇਹਦੇ ਮੁੱਛਾਂ ਤਾਂ ਵੱਡੀਆਂ ਨੇ, ਰੋਬ ਇਹਦਾ ਕੋਈ ਨਹੀਂ।
ਮੁੰਡਿਆਂ ਦੀ ਗੱਲ ਕਰਦੀ ਆ ਮੈਂ। ਮੁੰਡਿਆਂ ਦੀ ਗੱਲ ਕਰਦਾ।
ਇਹ ਤਾਂ ਮੈਂ ਮੁੱਛਾਂ ਊਂ ਹੀ ਨਹੀਂ, ਪਰ ਪਤਾ ਗੱਲ ਕੀ ਹੈ, ਕੁੜੀਆਂ ਸਾਹਮਣੇ ਬੰਦਾ ਮੁੱਛਾਂ ਮਰੋੜਦਾ ਥੋੜੀ ਵਧੀਆ ਲੱਗਦਾ ਹੈ।
ਫਿਰ ਬੰਦੇ ਅੱਗੇ ਮਰੋੜ ਲਿਆ ਕਰ।
ਨਾ ਇਹ ਨਹੀਂ, ਹੁਣ ਜਦੋਂ ਮੈਂ ਇਕੱਲਾ ਹੁੰਨਾ ਉਦੋਂ ਮਰੋੜਦਾ ਹੁੰਨਾ
ਕਰਦਾ ਕੀ ਆ।
ਦਿਖਾਇਆ ਮੁੱਛਾਂ ਮਰੋੜ ਕੇ ਦਿਖਾਇਆ।
ਵੀ ਐਂ ਵੀ।